ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਦੇ ਉੱਪਰ। ਫੇਰ ਤੁਸੀਂ ਆਏ ਹੋ ਕਿ ਕੋਈ ਜਾਣਕਾਰੀ ਚੰਗੀ ਤੁਹਾਨੂੰ ਮਿਲੂਗੀ ਇਸ ਵੀਡੀਓ ਦੇ ਵਿੱਚ, ਕੁਝ ਨਵਾਂ ਸਿੱਖਣ ਨੂੰ ਮਿਲੂਗਾ। ਅੱਜ ਦੀ ਆਪਣੀ ਕਲਾਸ ਦੇ ਵਿੱਚ ਜ਼ਰੂਰ ਕੁਝ ਜ਼ਿਆਦਾ ਮੈਨੂੰ ਲੱਗਦਾ ਕਿ ਹਾਂ, ਤੁਹਾਨੂੰ ਚੰਗੀ ਨੌਲੇਜ ਅੱਜ ਮਿਲੂਗੀ। ਠੀਕ ਹੋ ਗਿਆ, ਤੁਹਾਨੂੰ ਥੰਬਨੇਲ ਤੋਂ ਵੀ ਥੋੜਾ ਆਈਡੀਆ ਹੋਇਆ ਹੋਊਗਾ ਕਿ ਅੱਜ ਦੀ ਆਪਣੀ ਜਿਹੜੀ ਉਹ ਕਲਾਸ ਹੈਗੀ ਆ, ਉਹ ਕਿਸ ਚੀਜ਼ ਬਾਰੇ ਆ। ਅੱਜ ਦੀ ਕਲਾਸ ਦੇ ਵਿੱਚ ਮੇਰੇ ਸਾਰੇ ਰਾਜ਼, ਮੇਰੇ ਸਾਰੇ ਸੀਕ੍ਰੇਟ ਤੁਹਾਨੂੰ ਪਤਾ ਲੱਗ ਜਾਣੇ ਆ। ਠੀਕ ਆ, ਹੋ ਸਕਦਾ ਮੇਰਾ ਅਖੀਰਲਾ ਵੀਡੀਓ ਹੋਵੇ, ਇਸ ਤੋਂ ਬਾਅਦ ਤੁਹਾਨੂੰ ਮੇਰੀ ਲੋੜ ਹੀ ਨਾ ਪਵੇ। ਠੀਕ ਹੈ, ਜਿਵੇਂ ਛੋਟੇ ਹੁੰਦੇ ਉਹ ਕਹਾਣੀ ਇੱਕ ਸੁਣਦੇ ਹੁੰਦੇ ਸੀ ਨਾ ਕਿ ਜਿਹੜੀ ਬਿੱਲੀ ਆ ਉਹ ਸ਼ੇਰ ਦੀ ਮਾਸੀ ਆ, ਹਨਾ? ਤੇ ਸ਼ੇਰ ਛੋਟਾ ਹੁੰਦਾ ਜਦੋਂ ਬਿੱਲੀ ਕੋਲੇ ਆਇਆ ਤਾਂ ਬਿੱਲੀ ਨੇ ਉਹਨੂੰ ਸਾਰਾ ਕੁਝ ਸਿਖਾਤਾ ਤੇ ਬਸ ਇੱਕ ਦਰਖਤ ਤੇ ਚੜ੍ਹਨਾ ਨਹੀਂ ਸਿਖਾਇਆ ਉਹਨੂੰ, ਹਨਾ? ਪਰ ਅੱਜ ਮੈਂ ਤੁਹਾਨੂੰ ਦਰਖਤ ਤੇ ਚੜ੍ਹਨਾ ਵੀ ਸਿਖਾ ਦੇਣਾ। ਠੀਕ ਹੈ, ਚਲੋ ਚੰਗੀ ਗੱਲ ਆ, ਇਹੀ ਆਪਣਾ ਕੰਮ ਆ ਕਿ ਤੁਹਾਨੂੰ ਚੰਗੀ ਜਾਣਕਾਰੀ ਮਿਲਣੀ ਚਾਹੀਦੀ ਆ। ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣਾ ਅੱਜ ਦਾ ਵੀਡੀਓ। ਤਾਂ ਅੱਜ ਆਪਾਂ ਗੱਲ ਕਰਾਂਗੇ ਉਹਨਾਂ ਵੈਬਸਾਈਟਸ ਦੀ ਜਿਨ੍ਹਾਂ ਤੋਂ ਆਪਾਂ ਨੂੰ ਬਹੁਤ ਸਾਰਾ ਡਾਟਾ ਮਿਲ ਸਕਦਾ, ਜਿਨ੍ਹਾਂ ਤੋਂ ਆਪਾਂ ਨੂੰ ਪਾਰਟਿਕੂਲਰ ਕੰਪਨੀਆਂ ਦੇ ਬਾਰੇ 'ਚ ਜੋ ਵੀ ਉਹਨਾਂ ਦਾ ਸਾਰਾ ਤਾਮਝਾਮ ਹੈ, ਕੀ ਕੰਮ ਕਰਦੀਆਂ ਨੇ, ਕਿਹੜੇ ਸੈਕਟਰ ਦੀਆਂ ਕੰਪਨੀ ਨੇ, ਕਿੰਨਾ ਮਾਰਕੀਟ ਕੈਪ ਹੈ, ਕੌਣ-ਕੌਣ ਉਹਨਾਂ ਦੇ ਪੀਅਰਸ ਨੇ, ਕੰਪੀਟੀਟਰਸ ਨੇ, ਕੀ ਉਹਨਾਂ ਦੇ ਰਿਜ਼ਲਟ ਨੇ, ਮਤਲਬ ਜੋ ਵੀ ਆਪਾਂ ਨੌਲੇਜ ਲੈਣੀ ਚਾਹੁੰਦੇ ਆ ਕਿਸੇ ਚੰਗੀ ਕੰਪਨੀ ਬਾਰੇ, ਸ਼ੇਅਰ ਮਾਰਕੀਟ ਬਾਰੇ, ਪੂਰੀ ਦੀ ਪੂਰੀ ਆਪਾਂ ਨੂੰ ਘਰੇ ਬੈਠ ਕੇ ਇੰਟਰਨੈਟ ਤੋਂ ਉਹ ਸਾਰੀ ਮਿਲ ਜੂਗੀ। ਤਾਂ ਅੱਜ ਦਾ ਆਪਣਾ ਵੀਡੀਓ ਇਹ ਹੈਗਾ। ਅੱਜ ਆਪਾਂ ਪਹਿਲਾਂ ਗੱਲ ਆਪਾਂ ਗੱਲ ਕਰਾਂਗੇ ਅੱਜ ਉਹਨਾਂ ਵੈਬਸਾਈਟਸ ਦੀ। ਤਾਂ ਸਭ ਤੋਂ ਪਹਿਲੀ ਆਪਣੀ ਵੈਬਸਾਈਟ ਹੈਗੀ ਆ, ਉਹ ਹੈਗੀ ਆ ਟ੍ਰੇਡ ਬ੍ਰੇਨਸ ਪੋਰਟਲ। ਹੁਣ ਆਪਾਂ ਇਹਨੂੰ ਖੋਲਾਂਗੇ, ਇਸ ਵੈਬਸਾਈਟ ਦੇ ਅੰਦਰ ਜਾਵਾਂਗੇ ਤੇ ਫਿਰ ਆਪਾਂ ਦੇਖਾਂਗੇ ਕਿ ਇੱਥੋਂ ਆਪਾਂ ਕੀ ਕੀ ਆਪਾਂ ਨੂੰ ਜਾਣਕਾਰੀ ਮਿਲਦੀ ਆ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਖੋਲ ਲਈ website Trade Brains portal. Okay, website ਦੇ ਉੱਪਰ ਆਪਾਂ ਪਹੁੰਚ ਗਏ। ਹੁਣ ਇੱਥੇ ਕਈ ਇੰਟਰਸਟਿੰਗ ਚੀਜ਼ਾਂ ਨੇ। ਸਭ ਤੋਂ ਪਹਿਲੀ ਚੀਜ਼ ਕੀ ਆ? ਆ ਦੇਖੋ, ਤੁਹਾਨੂੰ ਇੱਥੇ ਦਿਖ ਰਿਹਾ ਹੋਊਗਾ ਸੁਪਰਸਟਾਰ ਪੋਰਟਫੋਲੀਓ। ਇਹ ਵਧੀਆ ਚੀਜ਼ ਆ। ਸਭ ਤੋਂ ਪਹਿਲਾਂ ਆਪਾਂ ਇਹਨੂੰ ਹੀ ਦੇਖ ਲੈਂਦੇ, ਇੱਥੋਂ ਸਟਾਰਟ ਕਰਦੇ ਹਾਂ। ਹੁਣ ਸੁਪਰਸਟਾਰ ਪੋਰਟਫੋਲੀਓ ਕੀ ਆ? ਤੁਹਾਨੂੰ ਇੱਥੋਂ ਹੀ ਆਈਡੀਆ ਹੋ ਗਿਆ ਹੋਊਗਾ। ਸੁਪਰਸਟਾਰ ਪੋਰਟਫੋਲੀਓ ਮਤਲਬ ਪੋਰਟਫੋਲੀਓ, ਠੀਕ ਆ? ਸੁਪਰਸਟਾਰ ਮਤਲਬ ਜਿਹੜੇ ਵੀ ਕੋਈ ਲੋਕ ਬਹੁਤ ਹੀ ਵੱਡੇ ਇਨਵੈਸਟਰ ਨੇ ਅੱਜ ਤੱਕ ਦੇ ਇੰਡੀਆ ਦੇ, ਉਹਨਾਂ ਦਾ ਪੋਰਟਫੋਲੀਓ। ਹੁਣ ਇੱਥੇ ਤੁਹਾਨੂੰ ਨਾਮ ਦਿਖ ਰਹੇ ਹੋਣਗੇ, ਦੇਖੋ, ਰਕੇਸ਼ ਝੁੰਝੁਨਵਾਲਾ ਸਭ ਤੋਂ ਵੱਡਾ ਨਾਮ ਇੰਡੀਅਨ ਮਾਰਕੀਟ, ਆਸ਼ੀਸ਼ ਕਚੋਲੀਆ, ਵਿਜੇ ਕੇਦੀਆ, ਡੋਲੀ ਖੰਨਾ। ਤਾਂ ਤੁਸੀਂ ਇੱਥੇ ਇਹਨਾਂ ਦਾ ਪੋਰਟਫੋਲੀਓ ਚੈੱਕ ਕਰ ਸਕਦੇ ਹੋ ਕਿ ਇਹਨਾਂ ਦੇ ਕੋਲੇ ਕਿਹੜੇ-ਕਿਹੜੇ ਸਟਾਕ ਹੈਗੇ ਨੇ। ਰਕੇਸ਼ ਝੁੰਝੁਨਵਾਲਾ ਦੇਖ ਲੈਂਦੇ ਹਾਂ।
ਹੁਣ ਇਸ ਦੁਨੀਆ ਤੇ ਨਹੀਂ ਹੈਗੇ, ਪਿੱਛੇ ਜਿਹੇ ਦੀ ਡੈਥ ਹੋਈ ਆ, ਬਟ ਪੋਰਟਫੋਲੀਓ ਆਪਾਂ ਇੱਥੋਂ ਇਹਨਾਂ ਦਾ ਦੇਖ ਸਕਦੇ ਹਾਂ ਕਿ ਕਿਹੜੇ ਕਿਹੜੇ ਸ਼ੇਅਰ ਇਹਨਾਂ ਕੋਲੇ ਹੈਗੇ ਨੇ। Number of stocks twenty-six, net worth ਉਨਤਾਲੀ ਹਜ਼ਾਰ ਕਰੋੜ ਦੇ ਨੇੜੇ ਤੇੜੇ। ਇੱਕ ਵੀਕ ਦੀ ਰਿਟਰਨ ਆ ਦੇਖੋ ਇੱਥੋਂ ਇੰਨੀ ਗਈ ਆ, ਇੱਕ ਮੰਥ ਦੀ ਰਿਟਰਨ ਇੰਨੀ ਗਈ ਆ। ਇੱਕ ਹੋਰ ਚੀਜ਼ ਇੰਟਰਸਟਿੰਗ ਦੇਖੋ, ਤੁਹਾਨੂੰ ਮੈਂ ਦੱਸ ਦਿੰਦਾ। ਦੇਖੋ, ਇੱਕ ਮੰਥ ਦੀ ਰਿਟਰਨ ਰਕੇਸ਼ ਝੁੰਝੁਨਵਾਲਾ ਦੇ ਪੋਰਟਫੋਲੀਓ ਦੀ ਵੀ ਮਾਈਨਸ ਦੋ ਪੁਆਇੰਟ ਦੋ ਦੋ ਨੈਗੇਟਿਵ ਦੇ ਵਿੱਚ ਆ। ਇਸ ਕਰਕੇ ਪੈਨਿਕ ਕਰਨ ਦੀ ਕੋਈ ਬਹੁਤ ਜ਼ਿਆਦਾ ਲੋੜ ਨਹੀਂ ਹੁੰਦੀ। ਹੁਣ ਉਸ ਤੋਂ ਬਾਅਦ ਆਹ ਦੇਖੋ, ਥੋੜਾ ਥੱਲੇ ਆਏ ਆਪਾਂ ਤਾਂ ਇੱਥੋਂ ਆਪਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਕੋਲੇ ਆਟੋਮੋਬਾਈਲ ਸੈਕਟਰ ਦੇ ਵਿੱਚ ਟੋਟਲ ਉਹਨਾਂ ਦੇ ਪੂਰੇ ਪੋਰਟਫੋਲੀਓ ਦਾ ਚਾਲੀ ਪੁਆਇੰਟ ਸੱਤ ਪਰਸੈਂਟ ਇਕੱਲੇ ਆਟੋਮੋਬਾਈਲ ਸੈਕਟਰ ਦੇ ਵਿੱਚ ਉਹਨਾਂ ਨੇ ਲਾਇਆ ਹੋਇਆ। ਉਸ ਤੋਂ ਬਾਅਦ diamond cutting jewellery, that's very interesting. ਇਹ ਬਹੁਤ ਇੰਟਰਸਟਿੰਗ ਚੀਜ਼ ਆ ਕਿ ਚਾਲੀ ਪਰਸੈਂਟ ਉਹਨਾਂ ਦਾ ਡਾਇਮੰਡ ਕਟਿੰਗ ਵਗੈਰਾ, ਜਿਊਲਰੀ ਵਗੈਰਾ ਉਹਨਾਂ ਦੇ ਵਿੱਚ ਲੱਗਿਆ ਹੋਇਆ ਵਾ। ਲਾਰਜ ਕੈਪ ਦੇ ਵਿੱਚ ਹੀ ਉਹਨਾਂ ਦੀ ਜ਼ਿਆਦਾਤਰ ਇਨਵੈਸਟਮੈਂਟ ਆ, ਪਚਾਸੀ ਪਰਸੈਂਟ ਤੋਂ ਉੱਪਰ। ਮਿਡ ਕੈਪ ਦੇ ਵਿੱਚ ਦਸ ਪਰਸੈਂਟ ਆ, ਸਮਾਲ ਕੈਪ ਦੇ ਵਿੱਚ ਸਾਢੇ ਚਾਰ ਪਰਸੈਂਟ ਦੇ ਨੇੜੇ ਤੇੜੇ। ਮਾਈਕਰੋ ਬਹੁਤ ਹੀ ਜ਼ਿਆਦਾ ਘੱਟ ਗਈ। ਉਸ ਤੋਂ ਬਾਅਦ ਇੱਥੇ ਕੰਪਨੀਆਂ ਵੀ ਹੋਣਗੀਆਂ। ਹਾਂ, ਆ ਦੇਖੋ, ਥੱਲੇ ਕੰਪਨੀਆਂ ਆ ਗਈਆਂ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਕੋਲੇ ਹੈਗੀਆਂ ਨੇ। ਇਹ ਸਾਰੀ ਦੀ ਸਾਰੀਆਂ ਕੰਪਨੀਆਂ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਰਕੇਸ਼ ਝੁੰਝੁਨਵਾਲਾ ਨੇ ਕਿਹੜੀਆਂ ਕੰਪਨੀ। ਤਾਂ ਇਹ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਇਨਫੋਰਮੇਸ਼ਨ ਹੋ ਸਕਦੀ ਹੈ ਕਿ ਜਿਹੜੇ ਇੰਡੀਆ ਦੇ ਸਭ ਤੋਂ ਵੱਡੇ ਇਨਵੈਸਟਰ ਨੇ, ਉਹ ਖੁਦ ਕੀ ਬਾਏ ਕਰਕੇ ਬੈਠੇ ਆ। ਇੱਥੇ ਤੁਹਾਡੇ ਕੋਲੇ ਕੰਪਨੀਆਂ ਦੀ ਲਿਸਟ ਆ ਗਈ ਪੂਰੀ ਦੀ ਪੂਰੀ, Tata Motors, Federal Bank, N C C, Titan, Canara Bank, ਰੂਰ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇਹ ਸਾਰਾ ਨੰਬਰ ਆਫ ਸ਼ੇਅਰਸ ਕਿੰਨੇ ਨੇ, ਇਹ ਸਾਰਾ ਹੋ ਗਿਆ। ਇਸੇ ਤਰ੍ਹਾਂ ਹੀ ਤੁਸੀਂ ਹੋਰ ਕਿਸੇ ਵੀ ਹੋਰ ਇਨਵੈਸਟਰ ਦੀ ਵੀ ਪੋਰਟਫੋਲੀਓ ਨੂੰ ਚੈੱਕ ਕਰ ਸਕਦੇ ਹੋ। ਇਹ ਹੋ ਗਈ ਇਹ ਵਾਲੀ ਗੱਲ। ਹੁਣ ਆਪਾਂ ਗੱਲ ਕਰਦੇ ਹਾਂ, ਇੱਕ ਖੋਲ ਲੈਂਦੇ ਹਾਂ ਹੀਟ ਮੈਪ, ਇਹ ਵੀ ਦੇਖ ਲੈਂਦੇ ਹਾਂ ਹੀਟ ਮੈਪ ਕੀ ਚੀਜ਼ ਆ। ਹੀਟ ਮੈਪ ਦੇ ਉੱਪਰ ਜਦੋਂ ਜਾਵਾਂਗੇ ਤਾਂ ਇਹ ਦੇਖੋ, ਇੱਥੇ ਆ ਗਿਆ, ਤੁਹਾਡੇ ਕੋਲ ਆਪਸ਼ਨ ਹੋਗੀ ਨਿਫਟੀ ਪੰਜਾਹ, ਬੈਂਕ ਨਿਫਟੀ, ਫਿਨ ਨਿਫਟੀ, ਸੈਂਸੈਕਸ, ਨਿਫਟੀ ਹੰਡਰਡ, ਇਹ ਸਾਰੇ ਇੰਡੈਕਸਸ ਨੇ। ਇਹਨਾਂ ਦੇ ਵਿੱਚੋਂ ਤੁਸੀਂ ਕਿਸੇ ਨੂੰ ਵੀ ਚੈੱਕ ਕਰ ਸਕਦੇ ਹੋ, ਉਸ ਦਿਨ ਦਾ ਤੁਹਾਨੂੰ ਉਹਦੀ ਜਿਹੜੀ ਪ੍ਰਾਈਸ ਫਲਕਚੁਏਸ਼ਨ ਆ ਉਹ ਦਿਖ ਸਕਦੀ ਹੈ। ਹੁਣ ਇੱਥੇ ਆਪਾਂ ਫੋਰ ਐਗਜ਼ਾਮਪਲ ਸਰਚ ਕਰ ਲੈਂਦੇ ਆ ਨਿਫਟੀ ਹੰਡਰਡ, ਠੀਕ ਹੈ ਜੀ। ਆਪਾਂ ਨਿਫਟੀ ਦੀਆਂ ਨਿਫਟੀ ਹੰਡਰਡ ਦੀਆਂ ਜਿਹੜੀਆਂ ਵੀ ਕੰਪਨੀਆਂ ਹੈਗੀਆਂ ਨੇ, ਉਹਨਾਂ ਨੂੰ ਸਿਲੈਕਟ ਕਰ ਲਿਆ ਕਿ ਸਾਨੂੰ ਉਹਨਾਂ ਦੀ ਉਸ ਦਿਨ ਦੀ ਇਨਫੋਰਮੇਸ਼ਨ ਚਾਹੀਦੀ ਹੈ। ਇਹ ਸਾਰੀਆਂ ਕੰਪਨੀਆਂ ਆ ਗਈਆਂ ਤੁਹਾਡੇ ਕੋਲ ਥੱਲੇ, ਸਾਰੀਆਂ ਦੀਆਂ ਸਾਰੀਆਂ ਜਿੰਨੀਆਂ ਵੀ ਨਿਫਟੀ ਹੰਡਰਡ ਦੇ ਵਿੱਚ ਹੈਗੀਆਂ ਨੇ। ਹੁਣ ਆਪਾਂ ਕੀ ਦੇਖਣਾ ਚਾਹੁੰਦੇ ਆ? ਆਪਾਂ ਇਹ ਦੇਖਣਾ ਚਾਹੁੰਦੇ ਆ ਕਿ ਇਹਨਾਂ ਦੇ ਵਿੱਚੋਂ ਉਸ ਦਿਨ ਪੰਜ ਪਰਸੈਂਟ ਤੋਂ ਜ਼ਿਆਦਾ ਡ੍ਰੌਪ ਕਿਹਨਾਂ ਦੇ ਵਿੱਚ ਹੈ। ਰੈੱਡ ਦੇ ਵਿੱਚ ਹੋਊਗਾ ਨਾ, ਡ੍ਰੌਪ ਰੈੱਡ 'ਚ ਹੁੰਦਾ ਤੇ ਜਿਹੜਾ ਉੱਪਰ ਜਾਂਦੇ ਇਨਕਰੀਜ਼ ਹੁੰਦੇ ਉਹ ਗ੍ਰੀਨ 'ਚ ਹੁੰਦੇ ਆ। ਆਪਾਂ ਇਹ ਦੇਖਦੇ ਹਾਂ ਕਿ ਇਹਨਾਂ 'ਚੋਂ ਕਿਹੜੀ ਕੰਪਨੀ ਹੈ ਚੰਗੀ ਜਿਹੜੀ ਪੰਜ ਪਰਸੈਂਟ ਤੋਂ ਜ਼ਿਆਦਾ ਜਿਹਦਾ ਡ੍ਰੌਪ ਹੋਇਆ।
ਨੋ ਸਟਾਕ, ਓਕੇ, ਕਿਉਂਕਿ ਹਾਂ ਅੱਜ ਸੈਚਰਡੇ ਆ ਤੇ ਇਸ ਕਰਕੇ ਇੱਥੇ ਕੋਈ ਡਾਟਾ ਜਾਊਗਾ ਨਹੀਂ। ਬਟ ਜਦੋਂ ਵੀ ਤੁਸੀਂ ਕਲਿੱਕ ਕਰੋਗੇ, ਇਹ ਮੈਂ ਤੁਹਾਨੂੰ ਚੀਜ਼ ਦੱਸਤੀ, ਜਦੋਂ ਵੀ ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਵਰਕਿੰਗ ਡੇ ਦੇ ਵਿੱਚ ਇਹ ਤੁਹਾਡੇ ਕੋਲੇ ਡਾਟਾ ਤੁਹਾਡੇ ਸਾਹਮਣੇ ਆ ਜਾਊਗਾ ਕਿ ਕਿਹੜਾ ਸਟਾਕ ਕਿੰਨੇ ਕਿੰਨੇ ਪਰਸੈਂਟ ਦੇ ਉੱਪਰ ਉੱਪਰ ਹੈ ਜਾਂ ਥੱਲੇ ਗਿਆ। ਉਸ ਤੋਂ ਬਾਅਦ ਹੁਣ ਆ ਦੇਖੋ ਮਾਰਕੀਟ ਨਿਊਜ਼, ਇੱਥੇ ਤੁਸੀਂ ਮਾਰਕੀਟ ਨਿਊਜ਼ ਦੇ ਉੱਪਰ ਜਾ ਕੇ ਜਿੰਨੀਆਂ ਵੀ ਨਿਊਜ਼ ਹੋਈਆਂ ਉਸ ਦੇ ਨਾਲ ਰਿਲੇਟਡ ਤੁਸੀਂ ਮਾਰਕੀਟ ਨਿਊਜ਼ ਇੱਥੋਂ ਪੜ੍ਹ ਸਕਦੇ ਹੋ। ਹੌਟ ਪਰਸਿਊਟ ਦੇਖ ਲੈਂਦੇ ਹਾਂ। ਹੌਟ ਪਰਸਿਊਟ ਮਤਲਬ ਕਿਹੜੀਆਂ ਮੇਨ ਜ਼ਿਆਦਾ ਵੱਡੀਆਂ ਨਿਊਜ਼ ਆ ਰਹੀਆਂ ਨੇ, ਇਹ ਤੁਹਾਡੇ ਸਾਹਮਣੇ ਨਿਊਜ਼ ਚੱਲ ਗਈਆਂ। ਰੇਮੰਡ ਦਾ ਕਹਿੰਦੇ ਆ ਜੀ ਕਿ ਕਿਊ ਫੋਰ ਦੇ ਵਿੱਚ ਜਿਹੜਾ ਪ੍ਰੋਫਿਟ ਆ ਉਹ ਅਠਾਰਾਂ ਪਰਸੈਂਟ ਵੱਧ ਗਿਆ, ਕਿੱਥੇ ਪਹੁੰਚ ਗਿਆ ਦੋ ਸੌ ਉਨੱਤੀ ਕਰੋੜ। ਡਿਕਲੇਅਰ ਕੀਤਾ ਉਹਨਾਂ ਨੇ ਡਿਵੀਡੈਂਡ ਰੁਪੀਸ ਦਸ ਪਰ ਸ਼ੇਅਰ। ਲਓ ਜੀ, ਦਸ ਰੁਪਏ ਦਾ ਸ਼ੇਅਰ, ਦਸ ਰੁਪਏ ਦਾ ਡਿਵੀਡੈਂਡ ਵੀ ਦਿੱਤਾ ਰੇਮੰਡ ਨੇ। ਉਸੇ ਤਰ੍ਹਾਂ ਇਹ ਨਿਊਜ਼ ਆ ਗਈ J S W infra ਕੋ ਫੋਰ ਚ ਦੀ ਆਈ ਆ, ਅਦਾਨੀ ਗ੍ਰੀਨ, ਐਸ ਇਸ ਤਰ੍ਹਾਂ ਕਰਕੇ। ਐਮ ਆਰ ਐਫ ਦਾ ਪ੍ਰੋਫਿਟ ਵੱਧ ਗਿਆ ਸੋਲਾਂ ਪਰਸੈਂਟ, ਇਹਨਾਂ ਨੇ ਡਿਕਲੇਅਰ ਕੀਤਾ ਡਿਵੀਡੈਂਡ ਇੱਕ ਸੌ ਚੁਰਾਨਵੇਂ ਰੁਪਏ ਦਾ। ਤਾਂ ਇੱਥੋਂ ਤੁਹਾਨੂੰ ਸਾਰੀਆਂ ਨਿਊਜ਼ ਬਾਰੇ ਪਤਾ ਲੱਗ ਜਾਊਗਾ। ਇਸ ਤੋਂ ਬਾਅਦ ਤੁਸੀਂ ਹੋਰ ਵੀ ਇੱਥੇ ਬਹੁਤ ਸਾਰੀਆਂ ਚੀਜ਼ਾਂ ਸਰਚ ਕਰ ਸਕਦੇ ਹੋ। ਇੱਥੇ ਆਈ ਪੀ ਓਜ਼ ਦੇਖੋ, ਆਈ ਪੀ ਓ ਦੀ ਲਿਸਟ ਹੈਗੀ ਆ। ਤੁਸੀਂ ਆਈ ਪੀ ਓ ਦੇ ਉੱਪਰ ਕਲਿੱਕ ਕਰੋਗੇ ਤਾਂ ਓਪਨ ਆਈ ਪੀ ਓ ਜਿਹੜੇ ਇਸ ਟਾਈਮ ਓਪਨ ਹੈਗੇ ਆ, ਜਿਹੜੇ ਅਪਕਮਿੰਗ ਆਈ ਪੀ ਓ ਨੇ, ਜਿਹੜੇ ਅੱਗੇ ਹਾਲੇ ਹੋਰ ਕੰਪਨੀਆਂ ਦੇ ਆਈ ਪੀ ਓ ਆਉਣਗੇ, ਜਿਹੜੇ ਪਲਾਨ ਕਰ ਰਹੇ ਆ ਉਹ ਵਾਲੇ, ਕਲੋਜ਼ਡ ਆਈ ਪੀ ਓ ਜਿਹੜੇ ਬੰਦ ਹੋ ਚੁੱਕੇ ਆ, ਜਿਹੜੀਆਂ ਕੰਪਨੀਆਂ ਹੁਣ ਜਾਂ ਤਾਂ ਲਿਸਟਡ ਹੋ ਚੁੱਕੀਆਂ ਨੇ ਜਾਂ ਥੋੜੀ ਦੇਰ ਲਈ ਹੁਣ ਉਹ ਬੰਦ ਨੇ, ਹੁਣ ਇਹ ਲਿਸਟਡ ਹੋਣਗੀਆਂ। ਨਿਊਲੀ ਲਿਸਟਡ ਆਈ ਪੀ ਓਜ਼ ਇੱਥੋਂ ਪਤਾ ਲੱਗ ਜਾਣਗੇ। ਬੈਸਟ ਪਰਫਾਰਮਿੰਗ ਆਈ ਪੀ ਓਜ਼ ਦੇਖੋ, ਜਿਹੜੇ ਆਈ ਪੀ ਓਜ਼ ਆ ਚੁੱਕੇ ਆ, ਕੰਪਨੀਆਂ ਲਿਸਟਡ ਹੋ ਚੁੱਕੀਆਂ। ਆਪਾਂ ਇਹਨੂੰ ਖੋਲ ਕੇ ਦੇਖੀਏ। ਆਹ ਦੇਖੋ ਇੱਥੇ ਬੈਸਟ ਪਰਫਾਰਮਿੰਗ ਆਈ ਪੀ ਓਜ਼ ਕਿ ਕਿਹੜੇ ਆਈ ਪੀ ਓ ਨੇ ਜਿਹੜੇ ਹੁਣ ਤੱਕ ਸਭ ਤੋਂ ਵਧੀਆ ਚੱਲ ਰਹੇ। ਭਾਰਤੀ ਹੈਕਸਾਕੌਮ ਬਹੁਤ ਹੀ ਵਧੀਆ ਕੰਪਨੀ ਹੈ, ਕਿਸੇ ਦਿਨ ਇਹਦੀ ਵੀ ਆਪਾਂ ਕਿਸੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਲਿਸਟਡ ਗੇਨ ਸੱਤ ਪੁਆਇੰਟ ਸੱਤ ਪੰਜ ਪਰਸੈਂਟ ਇੰਨਾ ਹੈਗਾ। ਆਫਰ ਪ੍ਰਾਈਸ ਪੰਜ ਸੌ ਸੱਤਰ ਰੁਪਏ ਦਾ ਸੀਗਾ, ਲਿਸਟਿੰਗ ਪ੍ਰਾਈਸ ਹੀ ਹੋ ਗਿਆ ਸੱਤ ਸੌ ਪਚਵੰਜਾ ਰੁਪਏ। ਤੇ ਇੱਥੋਂ ਤੁਸੀਂ ਬਹੁਤ ਸਾਰੀ ਇਨਫੋਰਮੇਸ਼ਨ ਆਈ ਪੀ ਓਜ਼ ਬਾਰੇ ਲੈ ਸਕਦੇ ਹੋ। ਉਸ ਤੋਂ ਬਾਅਦ ਇੱਥੇ ਤੁਹਾਨੂੰ ਕਾਰਪੋਰੇਟ ਐਕਸ਼ਨ ਵੀ, ਜੇ ਤੁਸੀਂ ਇੱਥੇ ਸਰਚ ਕਰੋਗੇ, ਕਾਰਪੋਰੇਟ ਐਕਸ਼ਨ ਕੀ ਹੁੰਦਾ, ਮਤਲਬ ਕੰਪਨੀ ਦੇ ਮੈਨੇਜਮੈਂਟ ਨੇ ਜਿਹੜੇ ਜਿਹੜੇ ਡਿਸੀਜਨ ਲਏ ਆ ਉਹਦੇ ਬਾਰੇ ਆਪਾਂ ਨੂੰ ਇਨਫੋਰਮੇਸ਼ਨ ਮਿਲ ਜੂਗੀ। ਸਪੈਸ਼ਲੀ ਕਿਹੜੇ ਡਿਸੀਜਨ ਹੁੰਦੇ, ਡਿਵੀਡੈਂਡਸ, ਆਪਾਂ ਇੱਕ ਵੀਡੀਓ ਬਣਾਇਆ ਸੀ ਨਾ ਡਿਵੀਡੈਂਡ ਦਾ, ਤੁਹਾਨੂੰ ਇੱਥੋਂ ਡਿਵੀਡੈਂਡ ਦੀ ਇਨਫੋਰਮੇਸ਼ਨ ਮਿਲ ਜੂਗੀ। ਬੋਨਸ, ਬੋਨਸ ਸ਼ੇਅਰ ਜਦੋਂ ਕੰਪਨੀ ਦਿੰਦੀ ਹੈ ਤੁਹਾਨੂੰ ਇੱਥੋਂ ਇਨਫੋਰਮੇਸ਼ਨ ਮਿਲ ਜੂਗੀ ਕਿ ਕਿਹੜੀ ਕੰਪਨੀ ਬੋਨਸ ਸ਼ੇਅਰ ਪ੍ਰੋਵਾਈਡ ਕਰ ਰਹੀ ਆ। ਸਪਲਿਟ, ਸਪਲਿਟ ਹੁੰਦਾ ਸ਼ੇਅਰ ਘਟ ਜਾਂਦਾ ਹਨਾ, ਘਟ ਕੇ ਕੁਝ ਟੁਕੜੇ 'ਚ ਵੰਡ ਦਿੰਦੇ ਆ, ਉਸ ਅਕੋਰਡਿੰਗ ਆਪਾਂ ਨੂੰ ਸ਼ੇਅਰ ਜ਼ਿਆਦਾ ਦੇ ਦਿੰਦੇ ਆ ਉਹ, ਉਹਨੂੰ ਕਹਿੰਦੇ ਆ ਸਪਲਿਟ। ਇੱਥੋਂ ਤੁਹਾਨੂੰ ਉਹ ਪਤਾ ਲੱਗ ਜੂਗਾ। ਮਰਜਰ, ਡੀਮਰਜਰ, ਕੋਈ ਦੋ ਕੰਪਨੀਆਂ ਆਪਸ 'ਚ ਮਿਲੀਆਂ ਨੇ, ਉਹਦੀ ਤੁਹਾਨੂੰ ਇਨਫੋਰਮੇਸ਼ਨ ਇੱਥੋਂ ਮਿਲ ਜੂਗੀ। ਤਾਂ ਇਹ ਹੋ ਗਿਆ ਸਾਰਾ ਇਹਨਾਂ ਦਾ ਕੰਮਕਾਰ। ਇਸ ਤੋਂ ਅੱਗੇ ਤੁਸੀਂ ਹੋਰ ਆਪਣੇ ਆਪ ਵੀ ਥੋੜੀ ਬਹੁਤ ਇੱਥੇ ਸਰਚ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਕੰਪਨੀ ਦੀ। ਅਗਲੀ ਕੰਪਨੀ ਹੈਗੀ ਹੈ ਜੀ,
ਅਗਲੀ
ਆਮ ਸੌਰੀ, ਮੈਂ ਕੰਪਨੀ ਬੋਲਤਾ, ਦਿਮਾਗ 'ਚ ਕੰਪਨੀ ਚੱਲਦੀ ਰਹਿੰਦੀ ਹੈ ਨਾ। ਅਗਲੀ ਵੈਬਸਾਈਟ ਹੈਗੀ ਆ ਮਨੀ ਕੰਟਰੋਲ, ਇੱਕ ਬਹੁਤ ਹੀ ਪਪੂਲਰ, ਇਹ ਸਭ ਤੋਂ ਜ਼ਿਆਦਾ ਪਪੂਲਰ ਵੈਬਸਾਈਟ ਹੈਗੀ ਆ। ਸਟਾਕ ਮਾਰਕੀਟ ਨਾਲ ਰਿਲੇਟਡ ਜਿੰਨੀਆਂ ਵੀ research ਹੁੰਦੀਆਂ ਨੇ ਨਾ, ਉਹਦੇ ਲਈ ਸਭ ਤੋਂ ਜ਼ਿਆਦਾ ਜਿਹੜੀ ਕੰਪ ਫਿਰ ਕੰਪਨੀ ਬੋਲੀ ਜਾਂਦਾ ਮੈਂ, ਜਿਹੜੀ ਵੀ ਵੈਬਸਾਈਟ ਨੂੰ ਸਭ ਤੋਂ ਜ਼ਿਆਦਾ ਯੂਜ਼ ਕੀਤਾ ਜਾਂਦਾ ਉਹ ਹੈਗੀ ਆ ਮਨੀ ਕੰਟਰੋਲ। ਹੁਣ ਇੱਥੇ ਆਪਾਂ ਕੀ ਕਰੀਏ, ਸਭ ਤੋਂ ਪਹਿਲਾਂ ਤਾਂ ਆਪਾਂ ਕੋਈ ਕੰਪਨੀ ਬਾਅਦ ਚੋਂ ਦੇਖਾਂਗੇ, ਸਭ ਤੋਂ ਪਹਿਲਾਂ ਉੱਪਰ ਦੇਖਦੇ ਹਾਂ ਇਹਨਾਂ ਕੋਲੇ ਇੱਥੇ ਕੀ ਕੀ ਚੀਜ਼ ਹੈਗੀ ਆ ਆਪਣੇ ਲਈ। ਦੇਖੋ, ਆਪਾਂ ਮਾਰਕੀਟ ਉੱਪਰ ਗਏ, ਮਾਰਕੀਟ ਦੇ ਉੱਪਰ ਜਾ ਕੇ ਇੱਥੇ stock action, stock action, all top gainer, top loser ਉਸ ਦਿਨ ਦੇ ਕਿਹੜੇ ਨੇ, ਇਹ ਸਾਰੀ ਇਨਫੋਰਮੇਸ਼ਨ ਇੱਥੋਂ ਮਿਲੂਗੀ। ਉਸ ਤੋਂ ਬਾਅਦ ਇੱਥੇ ਆ ਜਾਣਗੀਆਂ ਨਿਊਜ਼ ਆ ਜਾਣਗੀਆਂ। ਇੱਥੋਂ ਤੁਹਾਨੂੰ ਆ ਦੇਖੋ, ਨਿਊਜ਼ ਦੇ ਉੱਪਰ ਆਪਾਂ ਗਏ, ਮਾਰਕੀਟ, ਫਿਰ ਆਪਾਂ ਕਰ ਲਿਆ ਸਟਾਕਸ। ਇੱਥੇ ਚੈੱਕ ਕਰੋ, ਸਟਾਕਸ ਨਾਲ ਰਿਲੇਟਡ ਥੱਲੋਂ ਤੱਕ ਬਹੁਤ ਜ਼ਿਆਦਾ ਨਿਊਜ਼ ਆਉਣਗੀਆਂ। ਤੁਸੀਂ ਥੱਲੇ ਤੱਕ ਕਿਤੇ ਵੀ ਚਲੇ ਜਾਓ, ਤੁਹਾਨੂੰ ਨਿਊਜ਼ ਬਹੁਤ ਸਾਰੀਆਂ ਮਿਲ ਜਾਣਗੀਆਂ। Buy Castrol target of two forty, Motilal Oswal ਜੀ ਕਹਿ ਰਹੇ ਆ ਕਿ ਇਹ ਕੈਸਟਰੋਲ ਨੂੰ ਬਾਈ ਕਰ ਲਓ ਜੀ, ਦੋ ਸੌ ਚਾਲੀ ਰੁਪਏ ਤੱਕ ਪਹੁੰਚੂਗਾ। ਠੀਕ ਹੋ ਗਿਆ। ਉਸ ਤੋਂ ਬਾਅਦ ਕੋਟਕ ਬੈਂਕ ਕੁਆਟਰ ਫੋਰ ਦੇ ਪ੍ਰੀਵਿਊ ਨੇ, ਤੇ ਐਲਕੇਪੀ ਰਿਸਰਚ ਵਾਲੇ ਕਹਿ ਰਹੇ ਹੈਗੇ ਆ ਜੀ ਕਿ ਸੋਨਾ B L W ਨੂੰ ਬਾਈ ਕਰ ਲਓ। ਠੀਕ ਹੈ ਜੀ, ਕਰ ਲਾਂਗੇ। ਹੁਣ ਆਪਾਂ ਕੀ ਕਰੀਏ, ਇੱਥੋਂ ਤੁਹਾਨੂੰ ਨਿਊਜ਼ ਪਤਾ ਲੱਗ ਜਾਣ। ਜੇ ਆਪਾਂ ਕੋਈ ਕੰਪਨੀ ਸਰਚ ਕਰਨੀ ਹੈ, ਮਤਲਬ ਉਹਦੇ ਬਾਰੇ ਹੁਣ ਆਪਾਂ ਚਾਹੁੰਦੇ ਹਾਂ ਕਿ ਆਪਾਂ ਚੰਗੀ ਤਰ੍ਹਾਂ ਨੂੰ ਆਪਾਂ ਨੂੰ ਜਾਣਕਾਰੀ ਮਿਲੇ, ਤਾਂ ਆਪਾਂ ਕੀ ਕਰਾਂਗੇ? ਆਪਾਂ ਇੱਕ ਕੰਪਨੀ ਕਿਹੜੀ ਸਰਚ ਕਰੀਏ? ਚਲੋ ਆਪਾਂ ਉਹੀ ਕਰ ਲੈਣੇ ਜਿਹਦੀ ਥੋੜੀ ਦਿਨ ਪਹਿਲਾਂ ਆਪਾਂ ਗੱਲ ਕੀਤੀ ਸੀਗੀ, ਮਦਰਸਨ ਸੂਮੀ ਵਾਇਰਿੰਗ। ਮੈਂ ਚਾਹੁੰਦਾ ਕਿ ਮੈਨੂੰ ਉਹਦੇ ਬਾਰੇ ਹੋਰ ਪਤਾ ਲੱਗੇ। ਤਾਂ ਹੁਣ ਇਹ ਆਪ ਮੇਰੇ ਸਾਹਮਣੇ ਸਭ ਕੁਝ ਖੁੱਲ ਗਿਆ ਇਹਦਾ, ਮਦਰਸਨ ਸੁਮੀ ਦਾ। ਸਭ ਤੋਂ ਪਹਿਲਾਂ ਚੀਜ਼ ਆ ਜਾਣੀ ਆ, ਇਹਦੀ ਸਟਰੈਂਥ ਲਿਖੀ ਹੋਈ ਆ, ਵੀਕਨੈਸ ਲਿਖੀ ਹੋਈ ਆ, ਹਨਾ। ਸਟਰੈਂਥ ਕੀ ਦੱਸ ਰਿਹਾ company the? Company with high T T M E P S growth. ਨੌ ਸਟਰੈਂਥ ਨੇ। ਇੱਥੋਂ ਅੱਗੇ ਜਾ ਕੇ ਖੋਲੋਗੇ ਤਾਂ ਨੌ ਦੀਆਂ ਨੌ ਸਟਰੈਂਥ ਤੁਹਾਡੇ ਸਾਹਮਣੇ ਅੱਗੇ ਥੱਲੇ ਤੱਕ ਬਿਲਕੁਲ ਆ ਜਾਣਗੀਆਂ। ਓਕੇ, ਵੀਕਨੈਸ ਵੀਕਨੈਸ ਦੱਸ ਰਹੇ ਆ inefficient use of capital to generate profit। Inefficient ਕਹਿੰਦੇ ਹਾਲੇ ਕੈਪੀਟਲ ਓਨਾ ਜ਼ਿਆਦਾ ਯੂਜ਼ ਨਹੀਂ ਕਰ ਰਹੇ, ਬਟ ਉਹਦਾ ਇੱਕ ਰੀਜ਼ਨ ਇਹ ਵੀ ਆ ਕਿ ਇਹ ਕੰਪਨੀ ਹੁਣੇ ਹੀ ਆਪਣੀ ਪੇਰੈਂਟ ਕੰਪਨੀ ਤੋਂ ਅੱਡ ਹੋਈ ਆ, ਤਾਂ ਇਸੇ ਕਰਕੇ ਹਾਲੇ ਇਹਨਾਂ ਕੋਲ ਟਾਈਮ ਹੀ ਨਹੀਂ ਹੈਗਾ। ਹੁਣੇ ਟਾਈਮ ਮਿਲੂਗਾ ਤੇ ਕੈਪੀਟਲ ਨੂੰ ਯੂਜ਼ ਕਰਨਗੇ। ਹੁਣ ਆਪਾਂ ਅੱਗੇ ਚੱਲਦੇ ਹਾਂ, ਇਸ ਕੰਪਨੀ ਬਾਰੇ ਹੀ ਪਤਾ ਕਰਨਾ ਆਪਾਂ ਸਾਰਾ ਕੁਝ। ਉਸ ਤੋਂ ਬਾਅਦ ਐਡਵਾਂਸ ਚਾਰਟ ਆ ਗਿਆ ਇਹਨਾਂ ਦਾ। ਐਡਵਾਂਸ ਚਾਰਟ ਦੇ ਵਿੱਚ ਆਪਾਂ ਜਾਵਾਂਗੇ, ਆਪਾਂ ਇਹ ਦੇਖਣਾ ਕਿ ਮੈਕਸਿਮਮ ਪਰ ਇਹਦਾ ਖੋਲਾਂਗੇ ਆਪਾਂ ਨੂੰ ਕੋਈ ਬਹੁਤ ਹਾਲੇ ਇਹਦਾ ਫਾਇਦਾ ਨਹੀਂ ਹੋਣਾ, ਕਿਉਂਕਿ ਜਿਵੇਂ ਮੈਂ ਤੁਹਾਨੂੰ ਹੁਣੇ ਬੋਲਿਆ ਕਿ ਕੰਪਨੀ ਹੁਣੇ ਆਪਣੀ ਪੇਰੈਂਟ ਕੰਪਨੀ ਤੋਂ ਅਲੱਗ ਹੋਈ ਆ, ਤਾਂ ਛੋਟਾ ਜਿਹਾ ਹੀ ਚਾਰਟ ਆ ਵਿਚਾਰੇ ਦਾ, ਹਾਲੇ ਛੋਟੀ ਜਿਹੀ ਜ਼ਿੰਦਗੀ ਹੈ ਇਹਦੀ। ਹੁਣ ਆ ਦੇਖੋ, ਇਹ ਚੀਜ਼ ਆਪਣੇ ਕੰਮ ਦੀ ਆ, analysis rating based on eleven analyst। ਇਹ ਹੈਗੇ ਆ ਗਿਆਰਾਂ ਐਨਾਲਿਸਟ। ਐਨਾਲਿਸਟ ਮਤਲਬ ਜਿਹੜੇ ਮਾਰਕੀਟ ਦੇ ਐਕਸਪਰਟ ਨੇ, ਉਹਨਾਂ ਦੀ ਰਾਏ ਕੀ ਆ ਮਦਰਸਨ ਸੂਮੀ ਵਾਇਰਿੰਗ ਦੇ ਬਾਰੇ ਚ। ਉਹਨਾਂ ਦੇ ਵਿੱਚੋਂ ਪੰਤਾਲੀ ਪਰਸੈਂਟ ਕਹਿ ਰਹੇ ਆ ਕਿ ਇਹਨੂੰ ਬਾਏ ਕਰੋ, ਇਹਨੂੰ ਬਾਏ ਕਰ ਸਕਦੇ ਹੋਵੇ। ਪੰਤਾਲੀ ਪਰਸੈਂਟ ਲੋਕ ਕਹਿ ਰਹੇ ਆ, ਲੋਕ ਨਹੀਂ ਕਹਿ ਰਹੇ, ਐਨਾਲਿਸਟ ਕਹਿ ਰਹੇ ਕਿ ਆਊਟ ਪਰਫਾਰਮ ਕਰੂਗੀ, ਮਤਲਬ ਇਹ ਕੰਪਨੀ ਅੱਗੇ ਬਹੁਤ ਹੀ ਜ਼ਿਆਦਾ ਵਧੀਆ ਕਰੂਗੀ। ਨੌਂ ਪਰਸੈਂਟ ਕਹਿ ਰਹੇ ਕਿ ਹਾਂ ਤੁਸੀਂ ਨਾ ਬਾਏ ਕਰੋ ਨਾ ਇਹਨੂੰ ਸੈਲ ਕਰੋ, ਜੇ ਤੁਹਾਡੇ ਕੋਲੇ ਹੈਗਾ ਤਾਂ ਇਹਨੂੰ ਹੋਲਡ ਕਰਕੇ ਰੱਖ ਲਓ। ਅੰਡਰ ਪਰਫਾਰਮ ਕੋਈ ਨਹੀਂ ਕਹਿ ਰਿਹਾ, ਸੈਲ ਕੋਈ ਨਹੀਂ ਕਹਿ ਰਿਹਾ, ਤਾਂ ਇਹਦਾ ਮਤਲਬ ਆ ਕਿ ਸਾਰੇ ਵਧੀਆ ਗੱਲ ਕਹਿ ਰਹੇ ਆ। ਇਹਦਾ ਮਤਲਬ ਜੋ ਮੈਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਸੀ, ਮੈਂ ਤੁਹਾਨੂੰ ਝੂਠ ਨਹੀਂ ਬੋਲਿਆ ਸੀ, ਮੈਂ ਤੁਹਾਨੂੰ ਸਹੀ ਇਨਫੋਰਮੇਸ਼ਨ ਦਿੱਤੀ ਸੀ ਕਿ ਚੰਗੀ ਕੰਪਨੀ ਆ। ਹੁਣ ਆਪਾਂ ਹੋਰ ਥੱਲੇ ਆ ਜਾਂਦੇ ਹਾਂ। ਥੱਲੇ ਆ ਕੇ ਟੈਕਨੀਕਲਸ ਨੇ, ਤੁਸੀਂ ਟੈਕਨੀਕਲ ਦੇਖ ਸਕਦੇ ਹੋ। ਮੈਨੂੰ ਪਰਸਨਲੀ ਟੈਕਨੀਕਲਸ ਦੇ ਵਿੱਚ ਕੋਈ ਬਹੁਤ ਜ਼ਿਆਦਾ ਇੰਟਰਸਟ ਨਹੀਂ ਹੈ ਤੇ ਨਾ ਮੈਂ ਇਹਨਾਂ 'ਚ ਬਹੁਤ ਜ਼ਿਆਦਾ ਬਲੀਵ ਕਰਦਾ, ਤੁਸੀਂ ਚੈੱਕ ਕਰ ਲਿਓ। ਆਪਾਂ ਉਸ ਤੋਂ ਬਾਅਦ ਥੱਲੇ ਚੱਲਦੇ ਹਾਂ। ਹੋਰ ਇਹ ਪ੍ਰਾਈਸ ਵਗੈਰਾ ਆ ਗਏ, ਵੋਲੀਅਮ ਆ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਆ ਗਈਆਂ ਦੀਆਂ ਨਿਊਜ਼, ਤੁਸੀਂ ਇਹਨਾਂ ਨੂੰ ਪਿੱਛੋਂ ਤੱਕ ਹਿਸਟਰੀ ਤੱਕ ਜਿੰਨੀਆਂ ਵੀ ਨਿਊਜ਼ ਨੇ ਤੁਸੀਂ ਉਹ ਸਾਰੀਆਂ ਚੈੱਕ ਕਰ ਸਕਦੇ ਹੋ। ਤੇ ਐਮ ਕੇ ਗਲੋਬਲ ਵਾਲਿਆਂ ਨੇ ਵੀ ਕਿਹਾ ਕਿ ਇਹਨੂੰ ਤੁਸੀਂ ਬਾਈ ਕਰ ਲਓ, ਅੱਸੀ ਰੁਪਏ ਤੱਕ ਜਾਊਗਾ, ਠੀਕ ਹੋ ਗਿਆ। ਇੱਥੇ ਤੁਸੀਂ ਸਾਰੀਆਂ ਨਿਊਜ਼ ਪੜ੍ਹ ਲਓ। ਹੁਣ ਆਪਾਂ ਹੋਰ ਥੱਲੇ ਚੱਲਦੇ ਹਾਂ। ਹੋਰ ਥੱਲੇ ਕੀ ਹੈ? ਹਾਂ, ਹੁਣ ਆ ਗਈ ਬ੍ਰੋਕਰੇਜ research। ਵੱਡੇ ਵੱਡੇ ਜਿਹੜੇ ਬ੍ਰੋਕਰੇਜ ਹਾਊਸਸ ਨੇ, ਜਿਨ੍ਹਾਂ ਦਾ ਕੰਮ ਹੀ ਸਾਰੇ ਸਟਾਕਸ ਨੂੰ ਐਨਾਲਾਈਜ਼ ਕਰਨਾ ਵਾ, ਐਨਾਲਾਈਜ਼ ਕਰਨਾ ਤੇ ਦੱਸਣਾ ਲੋਕਾਂ ਨੂੰ ਕੀ ਕੀ ਹੈਗਾ, ਉਹ ਕੀ ਕਹਿ ਰਹੇ ਆ, ਉਹ ਦੇਖੋ ਸਾਰੀਆਂ ਦੀਆਂ ਸਾਰੀਆਂ ਇਹਦੀਆਂ ਬਾਏ ਦੀਆਂ ਰੈਕਮੈਂਡੇਸ਼ਨ ਨੇ। ਇਹ ਥੋੜ੍ਹੀਆਂ ਪੁਰਾਣੀਆਂ ਹੋਣਗੀਆਂ ਹੁਣ, ਆ ਦੇਖੋ ਕਿਉਂਕਿ ਅਠਾਰਾਂ ਅਗਸਤ ਦੋ ਹਜ਼ਾਰ ਤੇਈ ਦੀ ਆ ਨਾ, ਇਹ ਅਠਾਈ ਜੁਲਾਈ ਦੋ ਹਜ਼ਾਰ ਤੇਈ ਦੀ, ਉਦੋਂ ਉਹਨਾਂ ਨੇ ਟਾਰਗੇਟ ਸੱਤਰ ਕਿਹਾ ਸੀ ਤਾਂ ਆਲਮੋਸਟ ਮਤਲਬ ਉੱਥੇ ਪਹੁੰਚ ਗਿਆ, ਹੁਣੇ ਪਿੱਛੇ ਜਿਹੇ ਟੱਚ ਵੀ ਕਰਕੇ ਹਟਿਆ ਇਹ। ਇਹ ਇੱਕ ਨਵੀਂ ਵਾਲੀ ਆ, ਦੋ ਅਪ੍ਰੈਲ ਚੌਵੀ ਨੂੰ ਐਮ ਕੇ ਗਲੋਬਲ ਵਾਲਿਆਂ ਨੇ ਹੁਣ ਟਾਰਗੇਟ ਵਧਾ ਕੇ ਅੱਸੀ ਕਰਤਾ। ਤਾਂ ਇੱਥੋਂ ਤੁਸੀਂ ਕਿਸੇ ਵੀ ਕੰਪਨੀ ਦੀ ਇਹ ਦੇਖ ਸਕਦੇ ਹੋ ਕਿ ਬ੍ਰੋਕਰੇਜ ਵਾਲੇ, ਵੱਡੀਆਂ ਬ੍ਰੋਕਰੇਜ ਹਾਊਸਸ ਵਾਲੇ ਉਹਦੇ ਬਾਰੇ ਚ ਕੀ ਗੱਲ ਕਰ ਰਹੇ ਆ। ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਡੀਲਸ। ਤੁਸੀਂ ਇੱਥੋਂ ਡੀਲਸ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਉਹਨਾਂ ਦੀਆਂ ਡੀਲਸ ਹੋਈਆਂ, ਠੀਕ ਹੈ ਨਾ। ਹੁਣ ਆ ਗਿਆ ਅੱਗੇ ਕਾਰਪੋਰੇਟ ਐਕਸ਼ਨ। ਕਾਰਪੋਰੇਟ ਐਕਸ਼ਨ ਮਤਲਬ ਹੁਣੇ ਜਿਵੇਂ ਆਪਾਂ ਗੱਲ ਕੀਤੀ ਸੀਗੀ ਕਿ ਉਹਨਾਂ ਦੇ ਬੋਰਡ ਵਾਲੇ ਕੀ ਕੀ ਕਰਦੇ, ਅਨਾਉਂਸਮੈਂਟਸ ਨੇ, ਕੀ ਅਨਾਉਂਸ ਕੀਤਾ, ਬੋਰਡ ਮੀਟਿੰਗਸ ਨੇ, ਆ DIVIDENDS ਆ ਗਏ। ਹਾਂ, ਇੱਥੇ ਦੇਖੋ ਮਨੀ ਕੰਟਰੋਲ ਦੇ ਉੱਪਰ ਜਾ ਕੇ ਜੇ ਤੁਸੀਂ ਇਹ ਦੇਖਣਾ ਨਾ ਸਿੱਧਾ ਕਿ ਕਿੰਨੇ ਐਗਜ਼ੈਕਟ, ਸਾਨੂੰ ਤਾਂ ਇਹ ਦੱਸੋ ਕਿੰਨੇ ਰੁਪਏ ਦਾ ਡਿਵੀਡੈਂਡ ਦਿੱਤਾ। ਆਪਾਂ ਡਿਵੀਡੈਂਡ ਤੇ ਕਲਿੱਕ ਕੀਤਾ, ਡਿਵੀਡੈਂਡ ਇਹਨਾਂ ਨੇ ਪਿਛਲੇ ਸਾਲ ਪੈਂਹਠ ਪੈਸੇ ਦਾ ਦਿੱਤਾ, ਉਸ ਤੋਂ ਪਿਛਲੇ ਸਾਲ ਪਚਾਸੀ ਪੈਸੇ ਦਾ ਦਿੱਤਾ। ਪਰ ਕੋਈ ਗੱਲ ਨਹੀਂ, ਛੋਟੀ ਕੰਪਨੀ ਆ ਵਿਚਾਰੀ, ਕਿਉਂਕਿ ਸ਼ੇਅਰ ਪ੍ਰਾਈਸ ਹੀ ਬਹੁਤ ਘੱਟ ਆ, ਪਰ ਫਿਰ ਵੀ ਡਿਵੀਡੈਂਡ ਕਾਫੀ ਵਧੀਆ ਉਸ ਅਕੋਰਡਿੰਗ। ਬੋਨਸ ਹਾਲੇ ਤਾਂ ਆਹ ਦੇਖੋ ਬੋਨਸ ਹੋ ਗਿਆ ਦੋ ਹਜ਼ਾਰ ਬਾਈ ਦੇ ਵਿੱਚ ਟੂ ਬਾਈ ਫਾਈਵ ਦੀ ਰੇਸ਼ੋ ਚ ਬੋਨਸ ਸਪਲਿਟ ਤਾਂ ਹਾਲੇ ਕੋਈ ਜ਼ਿਆਦਾ ਹੋਇਆ ਨਹੀਂ, ਇਸ ਤਰ੍ਹਾਂ ਵਾ। ਹੁਣ ਅੱਗੇ ਆ ਗਏ ਫਾਈਨੈਂਸ਼ੀਅਲਸ। ਫਾਈਨੈਂਸ਼ੀਅਲਸ ਦੇ ਵਿੱਚ ਜਾ ਕੇ ਆਪਾਂ ਦੇਖ ਸਕਦੇ ਹਾਂ ਇਹਨਾਂ ਦੀ ਪ੍ਰੋਫਿਟ ਵਗੈਰਾ ਉਹ ਸਾਰੀ, ਇਹਨਾਂ ਦਾ ਰੈਵਨਿਊ। ਹਾਂ ਦੇਖੋ ਰੈਵਨਿਊ ਇੱਕੀ ਦੇ ਵਿੱਚ ਤਾਂ ਕੰਪਨੀ ਐਗਜ਼ਿਸਟ ਨਹੀਂ ਕਰਦੀ ਸੀ, ਪੇਰੈਂਟ ਕੰਪਨੀ ਦੇ ਨਾਲ ਹੀ ਜੁੜੀ ਹੋਈ ਸੀ। ਹੁਣ ਬਾਈ ਦੇ ਵਿੱਚ ਰੈਵਨਿਊ ਇਹਨਾਂ ਦਾ ਸੀਗਾ ਛਪੰਜਾ ਸੌ ਪੈਂਤੀ ਕਰੋੜ, ਤੇਈ ਦੇ ਵਿੱਚ ਵੱਧ ਕੇ ਹੋ ਗਿਆ ਸੱਤਰ ਸੌ ਸਤਵੰਜਾ ਕਰੋੜ, ਠੀਕ ਹੈ ਜੀ, ਰੈਵਨਿਊ ਵੱਧ ਗਿਆ। ਉਸ ਤੋਂ ਬਾਅਦ ਜੇ ਆਪਾਂ ਇੱਥੇ ਬੈਲੈਂਸ ਸ਼ੀਟ ਦੇ ਉੱਪਰ ਕਲਿੱਕ ਕਰਾਂਗੇ ਤਾਂ ਤੁਹਾਡੇ ਸਾਹਮਣੇ ਪੂਰੀ ਦੀ ਪੂਰੀ ਬੈਲੈਂਸ ਸ਼ੀਟ ਕੰਪਨੀ ਦੀ ਆ ਜਾਊਗੀ। ਥੋੜੀ ਪ੍ਰੋਬਲਮ ਇਹ ਆ ਕਿ ਮੈਂ ਕੰਪਨੀ ਉਹ ਵਾਲੀ ਖੋਲੀ ਆ ਕਿ ਜਿਹੜੀ ਇੱਕੀ ਦੇ ਵਿੱਚ ਸਟਾਰਟ ਹੋਈ ਨਹੀਂ ਸੀ, ਬਾਈ ਦੇ ਵਿੱਚ ਉਹਨਾਂ ਨੇ ਆਪਣਾ ਕੰਮ ਸਟਾਰਟ ਕੀਤਾ ਸੀ, ਬਟ ਤੁਹਾਨੂੰ ਆਈਡੀਆ ਹੋ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਸਾਰਾ ਚੈੱਕ ਕਰਨਾ, ਹਨਾ? ਠੀਕ ਹੋ ਗਿਆ। ਟੈਂਜੀਬਲ ਐਸੈਟਸ ਨੇ ਇੱਕੀ ਦੇ ਵਿੱਚ ਹੈ ਹੀ ਨਹੀਂ ਸੀਗੇ, ਚਾਰ ਸੌ ਬੱਤੀ ਹੋ ਗਏ, ਚਾਰ ਸੌ ਬੱਤੀ ਤੋਂ ਵੱਧ ਕੇ ਪੰਜ ਸੌ ਉਣਾਸੀ ਹੋ ਗਏ। ਹੋਰ ਆਪਾਂ ਕੀ ਚੈੱਕ ਕਰ ਸਕਦੇ ਹਾਂ? ਕੋਈ ਕੋਈ ਵੀ ਚੀਜ਼ ਤੁਸੀਂ ਚੈੱਕ ਕਰਨੀ ਚਾਹੋ ਤਾਂ ਇੱਥੋਂ ਤੁਸੀਂ ਚੈੱਕ ਕਰ ਸਕਦੇ ਹੋ ਸਾਰੇ ਤੋਂ ਸਾਰਾ ਰਾ ਮਟੀਰੀਅਲ, ਕੁਝ ਵੀ, ਮਤਲਬ ਐਨੀਥਿੰਗ, ਤੁਹਾਡੇ ਦਿਮਾਗ 'ਚ ਜੋ ਵੀ ਚੀਜ਼ ਆਉਂਦੀ ਆ ਕੰਪਨੀ ਦੇ ਬਾਰੇ, ਤੁਸੀਂ ਜੋ ਵੀ ਚੀਜ਼ ਚੈੱਕ ਕਰਨੀ ਚਾਹੋ, ਤੁਸੀਂ ਬੈਲੈਂਸ ਸ਼ੀਟ ਦੇ ਵਿੱਚ ਜਾ ਕੇ ਉਹ ਚੈੱਕ ਕਰ ਸਕਦੇ ਹੋ। ਪ੍ਰੋਫਿਟ ਐਂਡ ਲਾਸ ਦੇਖ ਲੈਂਦੇ ਹਾਂ। ਹਾਂ, ਇਹ ਥੋੜੀ ਆਪਣੇ ਕੰਮ ਦੀ ਗੱਲ ਹੋ ਗਈ। ਰੈਵਨਿਊ ਫਰੋਮ ਆਪਰੇਸ਼ਨਸ ਬਾਈ ਦੇ ਵਿੱਚ ਇੰਨੇ ਸੀਗੇ, ਪਚਵੰਜਾ ਸੌ ਛਪੰਜਾ ਸੌ ਦੇ ਨੇੜੇ ਤੇੜੇ, ਮਈ ਦੇ ਵਿੱਚ ਹੋ ਕੇ, ਸੌਰੀ, ਤੇ ਤੇਈ ਦੇ ਵਿੱਚ ਹੋ ਕੇ ਸੱਤ ਹਜ਼ਾਰ ਹੋ ਗਏ। ਟੋਟਲ ਰੈਵਨਿਊ ਵੱਧ ਗਿਆ, ਕਾਸਟ ਆਫ ਮਟੀਰੀਅਲ, ਉਹ ਸਾਰਾ ਕੁਝ ਠੀਕ ਆ। ਇਧਰੋਂ ਤੁਸੀਂ E P S, R O E ਇਹ ਸਾਰਾ ਕੁਝ ਚੈੱਕ ਕਰ ਲਓ, ਤੁਸੀਂ ਸਰਚ ਕਰੋ। ਉਸ ਤੋਂ ਅੱਗੇ ਆ ਗਈ ਪ੍ਰਮੋਟਰ ਹੋਲਡਿੰਗ, ਠੀਕ ਹੈ ਜੀ। ਪ੍ਰਮੋਟਰ ਹੋਲਡਿੰਗ ਕਿੰਨੀ ਆ ਕੰਪਨੀ ਦੀ, ਉਹ ਤੁਹਾਨੂੰ ਕਿਸੇ ਵੀ ਕੰਪਨੀ ਦਾ, ਮਤਲਬ ਤੁਸੀਂ ਕੋਈ ਵੀ ਕੰਪਨੀ ਨੂੰ ਉੱਥੇ ਫਿਲ ਕਰੋਗੇ, ਸੇਮ ਹੀ ਪ੍ਰੋਸੀਜਰ ਰਹੂਗਾ। ਆਪਾਂ ਇਹਨੂੰ ਖੋਲ ਕੇ ਥੱਲੇ ਥੱਲੇ ਤੱਕ ਆ ਗਏ, ਬਾਕੀ ਕੰਪਨੀਆਂ ਵੀ ਖੋਲੋਗੇ ਤਾਂ ਸੇਮ ਹੀ ਰਹੂਗਾ। ਇਸੇ ਕਰਕੇ ਮਨੀ ਕੰਟਰੋਲ ਇੱਕ ਤਾਂ ਈਜ਼ੀ ਹੈਗੀ ਹੈ ਯੂਜ਼ ਕਰਨ ਲਈ ਸਭ ਤੋਂ ਜ਼ਿਆਦਾ, ਤੇ ਇਸੇ ਕਰਕੇ ਸਭ ਤੋਂ ਜ਼ਿਆਦਾ ਪਪੂਲਰ ਹੈਗੀ ਆ, ਤੇ ਇਸੇ ਕਰਕੇ ਇਹ ਐਡ ਵਾਲੇ ਭਾਈ ਸਾਹਿਬ ਆਪਾਂ ਨੂੰ ਅੱਜ ਬਹੁਤ ਤੰਗ ਕਰ ਰਹੇ ਆ। ਇਹ ਬੰਦ ਕਰਨੇ ਪੈਣਗੇ ਪੌਪ-ਅਪਸ, ਕੋਈ ਨਹੀਂ, ਅਗਲੀ ਵਾਰ ਕਰ ਲਾਂਗੇ। ਹੁਣ ਦੇਖਦੇ ਹਾਂ ਪ੍ਰਮੋਟਰ ਹੋਲਡਿੰਗ। ਪ੍ਰਮੋਟਰ ਹੋਲਡਿੰਗ ਜੇ ਤੁਸੀਂ ਬਲੂ ਵਾਲਾ ਦੇਖ ਰਹੇ ਹੋ ਇੱਧਰ, ਇਹ ਵਾਲਾ, ਤਾਂ ਦੇਖੋ ਨੀਅਰਲੀ ਨੀਅਰਲੀ ਬਾਹਠ ਪਰਸੈਂਟ ਦੀ ਪ੍ਰਮੋਟਰ ਹੋਲਡਿੰਗ ਆ। ਫੋਰਨ ਇੰਸਟੀਟਿਊਸ਼ਨਲ ਇਨਵੈਸਟਰਸ ਕੋਲੇ ਕਿੰਨਾ ਹੈਗਾ ਵਾ? ਨੀਅਰਲੀ ਗਿਆਰਾਂ ਪਰਸੈਂਟ। ਇੰਡੀਅਨਸ ਕੋਲੇ ਕਿੰਨਾ ਵਾ? ਡੋਮੈਸਟਿਕ ਇੰਸਟੀਟਿਊਸ਼ਨਲ ਇਨਵੈਸਟਰਸ ਕੋਲੇ ਕਿੰਨਾ ਵਾ? ਸੋਲਾਂ ਪਰਸੈਂਟ। ਆਪਣੇ ਕੋਲੇ ਕਿੰਨਾ ਵਾ? ਗਿਆਰਾਂ ਪਰਸੈਂਟ। ਆਪਣੇ ਕੋਲੇ ਮਤਲਬ ਐ ਨਹੀਂ ਕਿ ਸਿਰਫ ਆਪਣੇ ਸਾਰਿਆਂ ਕੋਲੇ, ਜਿਹੜੇ ਨਾਰਮਲ ਛੋਟੇ-ਮੋਟੇ ਇਨਵੈਸਟਰਸ ਨੇ ਉਹਨਾਂ ਦੇ ਕੋਲੇ ਸਿਰਫ ਗਿਆਰਾਂ ਪਰਸੈਂਟ ਹੀ ਆ। ਤਾਂ ਇੱਥੋਂ ਵੀ ਕੰਪਨੀ ਦੀ ਸਟਰੈਂਥ ਤੁਸੀਂ ਚੈੱਕ ਕਰ ਸਕਦੇ ਹੋ। ਇੱਥੇ ਵੀ ਤੁਹਾਨੂੰ ਹੋਲਡਿੰਗ ਇੱਧਰ ਪਤਾ ਲੱਗ ਜਾਣਗੀਆਂ। ਤਾਂ ਇਹ ਹੋ ਗਿਆ ਜੀ ਸਾਰਾ। ਇਸ ਤੋਂ ਅੱਗੇ ਪੀਅਰਸ ਆ ਗਏ, ਬਾਕੀ ਦੀਆਂ ਜਿਹੜੀਆਂ ਇਹਨਾਂ ਦੇ ਰਿਲੇਟਡ ਹੀ ਨਾ, ਰਿਲੇਟਡ ਨਹੀਂ, ਜਿਹੜੀਆਂ ਉਹੀ ਕੰਮ ਕਰਦੀਆਂ ਨੇ, ਉਸੇ ਫੀਲਡ ਦੀਆਂ ਹੋਰ ਕੰਪਨੀਆਂ ਨੇ, ਉਹਨਾਂ ਦੇ ਨਾਲ ਇਹਨਾਂ ਦਾ ਕੰਪੈਰੀਜ਼ਨ ਕੀਤਾ ਹੋਇਆ। ਇੱਥੇ ਪ੍ਰਾਈਸ ਕੰਪੈਰੀਜ਼ਨ, ਇੱਥੇ ਪਿਛਲੇ ਦਿਨ ਦੀ ਪਰਸੈਂਟੇਜ ਚੇਂਜ ਹੈਗੀ ਆ, ਤੇ ਇੱਥੇ ਆਪਣੇ ਕੋਲ ਇੱਕ ਵਾਰੀ ਫੇਰ ਐਡ ਹੈਗੀ ਆ। ਮਾਰਕੀਟ ਕੈਪ, ਮਾਰਕੀਟ ਕੈਪ ਇਹਨਾਂ ਤੋਂ ਸਾਰਿਆਂ ਤੋਂ ਜ਼ਿਆਦਾ ਮਦਰਸਨ ਸੁਮੀ ਦਾ, ਬਾਕੀ ਸਾਰਿਆਂ ਦਾ ਇਹਨਾਂ ਤੋਂ ਘੱਟ ਆ। ਇੱਥੇ P E R O E ratio, ਇੱਕ ਹੀ ਸਾਲ ਦੀ performance, net profit, net sales, debt to equity ratio, ਇਹ ਵੀ ਇਹਨਾਂ ਦੀ ਬਹੁਤ ਹੀ ਚੰਗੀ ਆ, ਪੁਆਇੰਟ ਜ਼ੀਰੋ ਛੇ। ਦੇਖਿਆ, ਮੈਂ ਤੁਹਾਨੂੰ ਵੈਸੇ ਹੀ ਨਹੀਂ ਬੋਲੀ ਸੀ ਇਹ ਕੰਪਨੀ, ਇਹ ਕੰਪਨੀ ਚੰਗੀ ਹੈ।
ਉਸ ਤੋਂ ਅੱਗੇ ਤਾਂ ਇਹਨਾਂ ਦਾ ਆਫਿਸ ਵਗੈਰਾ, ਜੇ ਤੁਸੀਂ ਜਾ ਕੇ ਮਿਲਣਾ ਚਾਹੁੰਦੇ ਹੋ ਤਾਂ ਤੁਸੀਂ ਐਡਰੈਸ ਲੈ ਲਿਓ ਇਹਨਾਂ ਦਾ, ਠੀਕ ਹੋ ਗਿਆ। ਤੇ ਇਹ ਸੀਗੀ ਗੱਲ ਜੀ ਆਪਣੀ ਮਨੀ ਕੰਟਰੋਲ ਦੀ। ਇੱਕ ਹੋਰ ਵੈਬਸਾਈਟ ਬਾਰੇ ਤੁਹਾਨੂੰ ਮੈਂ ਦੱਸਣਾ ਚਾਹ ਰਿਹਾ ਜਿਹੜੀ ਮੇਰੀ ਫੇਵਰੇਟ ਹੈਗੀ ਹੈ, ਮੈਨੂੰ ਬੜੀ ਪਸੰਦ ਆ ਉਹ। ਇੱਕ ਤਾਂ ਸ਼ਾਇਦ ਇਸ ਕਰਕੇ ਮੈਨੂੰ ਪਸੰਦ ਆ ਕਿ ਜਦੋਂ ਮੈਂ ਕੰਮ ਸਟਾਰਟ ਕੀਤਾ ਸੀ ਤਾਂ ਉਦੋਂ ਮੈਂ ਉਸ ਹੀ ਵੈਬਸਾਈਟ ਤੋਂ ਕਾਫੀ ਜ਼ਿਆਦਾ research ਕੀਤੀ ਆ। ਦੇਖੋ ਤੁਸੀਂ ਕੀ ਕਰਨਾ ਉਹਦੇ ਲਈ, ਤੁਸੀਂ ਗੂਗਲ ਦੇ ਉੱਪਰ ਜਾ ਕੇ ਲਿਖੋ ਰਾਕੇਸ਼ ਝੁੰਝੁਨਵਾਲਾ। ਤੁਸੀਂ ਇਹਨਾਂ ਲਿਖਤਾ ਰਾਕੇਸ਼ ਝੁੰਝੁਨਵਾਲਾ, ਇੰਡੀਆ ਦੇ ਸਭ ਤੋਂ ਵੱਡੇ ਇਨਵੈਸਟਰ। ਉਸ ਤੋਂ ਅੱਗੇ ਕੀ ਕਰਨਾ, ਹੁਣ ਤੁਸੀਂ ਉੱਥੇ ਜਾ ਕੇ ਰਾਕੇਸ਼ ਝੁੰਝੁਨਵਾਲਾ ਦਾ ਨਾਮ ਲਿਖ ਕੇ ਤੁਸੀਂ ਲਿਖ ਦਿਓ ਵੈਬਸਾਈਟ। ਐਕਚੁਅਲੀ ਇਹਨਾਂ ਦੀ ਆਪਣੀ ਕੋਈ ਵੈਬਸਾਈਟ ਨਹੀਂ ਹੈਗੀ ਇਸ ਤਰ੍ਹਾਂ, ਮਤਲਬ ਇਸ ਤਰ੍ਹਾਂ ਦੀ ਵੈਬਸਾਈਟ ਨਹੀਂ ਹੈਗੀ, ਠੀਕ ਆ। ਜਦੋਂ ਤੁਸੀਂ ਰਾਕੇਸ਼ ਝੁੰਝੁਨਵਾਲਾ ਵੈਬਸਾਈਟ ਲਿਖੋਗੇ ਤਾਂ ਉੱਥੇ ਇਹ ਵਾਲਾ ਲਿੰਕ ਆਊਗਾ ਜੋ ਤੁਹਾਨੂੰ ਇੱਥੇ ਦਿਖ ਰਿਹਾ, ਉੱਥੇ ਲਿਖਿਆ ਹੋਊਗਾ ਫੈਨ ਸਾਈਟ। ਜੇ ਤੁਸੀਂ ਇੱਥੇ ਸਕਰੀਨ ਤੇ ਦੇਖੋਗੇ, ਦੇਖ ਰਹੇ ਹੋ ਇਸ ਟਾਈਮ, ਤਾਂ ਲਿਖਿਆ ਹੋਇਆ inspired not endorsed by Rakesh Jhunjhunwala. ਇਹਦਾ ਮਤਲਬ ਕੀ ਆ ਕਿ ਜਿਹੜੇ ਕੋਈ ਫੈਨ ਹੋਣਗੇ ਰਾਕੇਸ਼ ਝੁੰਝੁਨਵਾਲਾ ਦੇ, ਸਟਾਕ ਮਾਰਕੀਟ ਲਈ ਕ੍ਰੇਜ਼ੀ ਲੋਕ ਨੇ, ਉਹਨਾਂ ਨੇ ਇਹ ਵੈਬਸਾਈਟ ਬਣਾਈ ਆ। ਅਸਲ ਦੇ ਵਿੱਚ ਡਾਇਰੈਕਟਲੀ ਰਾਕੇਸ਼ ਝੁੰਝੁਨਵਾਲਾ ਦਾ ਇਸ ਵੈਬਸਾਈਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਨਾਟ ਇੰਡੋਰਸ, ਠੀਕ ਹੈ ਜੀ। ਬਟ ਇੱਥੇ ਤੁਹਾਨੂੰ ਸ਼ੇਅਰ ਦੇ ਬਾਰੇ, ਚੰਗੇ ਸਟਾਕਸ ਬਾਰੇ ਬਹੁਤ ਹੀ ਜ਼ਿਆਦਾ ਵਧੀਆ ਇਨਫੋਰਮੇਸ਼ਨ ਮਿਲਦੀ ਰਹਿੰਦੀ ਆ ਇੱਥੋਂ, ਕਿਉਂਕਿ ਇੱਥੇ ਕੀ ਹੁੰਦਾ, ਇਸ ਵੈਬਸਾਈਟ ਦੇ ਉੱਪਰ ਕੀ ਚੀਜ਼ ਹੈਗੀ ਆ, ਇੱਥੇ ਨਾ ਜਿਹੜੇ ਵੱਡੇ ਵੱਡੇ ਇਨਵੈਸਟਰਸ ਨੇ, ਬਹੁਤ ਹੀ ਵੱਡੇ, ਜਿਵੇਂ ਆਪਾਂ ਹੁਣੇ ਉਹ ਦੇਖਿਆ ਸੀ ਨਾ ਸੁਪਰਸਟਾਰ ਪੋਰਟਫੋਲੀਓ, ਤੇ ਜਿਹੜੇ ਉਹ ਬੜੇ ਵੱਡੇ ਇਨਵੈਸਟਰਸ ਨੇ, ਉਹ ਜੋ ਜੋ ਵੀ ਕੋਈ ਕੰਪਨੀ ਬਾਏ ਕਰਦੇ ਆ ਤਾਂ ਉਹਦੇ ਬਾਰੇ ਦੇ ਵਿੱਚ ਇੱਥੇ ਪੂਰੀ ਦੀ ਪੂਰੀ ਸਾਰਾ ਇਨਫੋਰਮੇਸ਼ਨ ਹੁੰਦੀ ਆ। ਇੱਥੇ ਵੱਡੇ ਵੱਡੇ ਬ੍ਰੋਕਰੇਜ ਹਾਊਸਸ, ਜਿਵੇਂ ਆ ਦੇਖੋ ਤੁਹਾਡੇ ਸਾਹਮਣੇ ਹੈਗਾ S B I securities ਆ ਗਿਆ, I C I C I direct ਆ ਗਿਆ, ਇਹ ਸਾਰੇ ਖੁਦ ਹੀ ਆਪਣੇ ਵੱਲੋਂ ਹੀ ਸਾਰੀ ਇਨਫੋਰਮੇਸ਼ਨ ਦਿੰਦੇ ਆ। ਤੁਸੀਂ ਇੱਕ ਤਰ੍ਹਾਂ ਨਾਲ ਇਹ ਸਮਝ ਲਓ ਕਿ ਜਿੰਨੇ ਵੀ ਵੱਡੇ ਬ੍ਰੋਕਰੇਜ ਹਾਊਸਸ ਨੇ, ਜਿੰਨੇ ਵੀ ਵੱਡੇ ਸ਼ੇਅਰ ਮਾਰਕੀਟ ਦੇ ਟੀਚਰ ਨੇ, ਉਹ ਤੁਹਾਨੂੰ ਇੱਥੇ ਖੁਦ ਹੀ ਦੱਸਣਗੇ, ਆਪਣੇ ਆਪ ਚੰਗੀ ਤਰ੍ਹਾਂ ਸਮਝਾਉਣਗੇ ਕਿਸੇ ਵੀ ਸ਼ੇਅਰ ਬਾਰੇ ਕਿ ਉਹ ਕਿਉਂ ਵਧੀਆ ਹੈਗਾ ਉਸ ਟਾਈਮ ਤੇ। ਫੋਰ ਐਗਜ਼ਾਮਪਲ, ਇਹ ਮੇਰਾ ਇੱਕ ਫੇਵਰਟ ਸ਼ੇਅਰ ਆ ਟਿਮਕਨ ਇੰਡੀਆ, ਇਹਨੂੰ ਆਪਾਂ ਦੇਖ ਲੈਂਦੇ ਆ। ਇੱਥੇ ਕੀ ਲਿਖਿਆ ਹੋਇਆ? Timken India is strongly positioned to benefit from buoyant capex outlay. ਹੁਣ ਇਹ ਕਹਿ ਰਿਹਾ ਕਿ ਇਹਨੂੰ ਬਾਏ ਕਰ ਲਓ, ਟਾਰਗੇਟ ਪ੍ਰਾਈਸ ਹੈਗਾ ਉਨਤਾਲੀ ਸੌ ਪੰਜਾਹ ਦਾ, ਪੱਚੀ ਪਰਸੈਂਟ ਦਾ ਅਪਸਾਈਡ। ਆਪਾਂ ਇਹਨੂੰ ਖੋਲ ਕੇ ਦੇਖ ਲਾਂਗੇ। ਤੁਹਾਡੇ ਸਾਹਮਣੇ ਇਹ ਸਾਰੀ ਇਨਫੋਰਮੇਸ਼ਨ ਆ ਗਈ ਟਿਮਕਨ ਇੰਡੀਆ ਦੀ। ਹੁਣ ਤੁਸੀਂ ਇਹਨੂੰ ਸਾਰਾ ਪੜ੍ਹੋ ਚੰਗੀ ਤਰ੍ਹਾਂ। ਦੇਖੋ ਰੈਵਨਿਊ ਮਿਕਸ ਇੱਥੇ ਲਿਖ, ਉਹੀ ਚੀਜ਼ਾਂ ਜਿਹੜੀਆਂ ਮੈਂ ਉੱਥੇ ਬੋਲਦਾ ਹੁੰਦਾ, ਤਾਂ ਹੀ ਮੈਂ ਕਹਿਣਾ ਹੋ ਸਕਦਾ ਮੇਰਾ ਲਾਸਟ ਵੀਡੀਓ ਹੋਵੇ, ਤੁਹਾਨੂੰ ਇਸ ਤੋਂ ਬਾਅਦ ਮੇਰੀ ਲੋੜ ਪੈਣੀ ਹੀ ਨਹੀਂ ਹੈਗੀ। ਰੇਲਵੇ ਵਿੱਚ ਪੰਦਰਾਂ ਪਰਸੈਂਟ, ਮੋਬਿਲਿਟੀ ਇੱਕੀ ਪਰਸੈਂਟ, ਪ੍ਰੋਸੈਸ ਇੰਡਸਟਰੀ ਪੰਦਰਾਂ ਪਰਸੈਂਟ, ਐਕਸਪੋਰਟ ਸਤਾਈ ਪਰਸੈਂਟ।
ਥੱਲੋਂ ਤੱਕ ਜਾਓਗੇ ਤਾਂ ਦੇਖੋ ਕਿੰਨੀ ਜ਼ਿਆਦਾ ਕੰਮ ਦੀ ਇਨਫੋਰਮੇਸ਼ਨ ਇੱਥੇ ਤੁਹਾਨੂੰ ਮਿਲੀ ਆ ਸਿਰਫ ਇੱਕ ਛੋਟਾ ਜਿਹਾ ਲਿੰਕ ਖੋਲ੍ਹਣ ਦੇ ਨਾਲ। ਹੁਣ ਆਪਾਂ ਵਾਪਸ ਚੱਲੀਏ, ਵਾਪਸ ਚੱਲ ਕੇ ਤੁਸੀਂ ਕਿੰਨਾ ਵੀ ਥੱਲੋਂ ਤੱਕ ਆ ਦੇਖੋ ਜਾਈ ਚੱਲੋ, ਹਿੰਡੈਲਕੋ ਆ ਗਿਆ, ਓਲਡਰ ਐਂਟਰੀਜ਼ ਦੇ ਉੱਪਰ ਕਲਿੱਕ ਕਰ ਦਿੰਦੇ ਆ, ਥੋੜਾ ਪਿੱਛੇ ਚਲੇ ਜਾਂਦੇ ਆ, ਹੋਰ ਵੀ ਟੂ ਰਿਟੇਲ ਦੇ ਬਾਰੇ ਆ ਗਿਆ, speciality chemical stocks like Fineotex Chemical, Balaji Amines, Rossari Biotech have up to fifty-two percent upside। ਇਹ ਕਹਿ ਰਿਹਾ ਕੇ ਆਰ ਚੌਕਸੀ ਵਾਲੇ। ਕੇ ਆਰ ਚੌਕਸੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵੱਡਾ ਨਾਮ ਹੈ। ਇੱਕ ਮਿੰਟ ਲਈ ਮੈਂ ਤੁਹਾਨੂੰ ਇਹਨੂੰ ਖੋਲ ਕੇ ਦਿਖਾ ਦਿੰਦਾ, ਇੱਕ ਮਿੰਟ ਰੁਕੋ। ਆ ਦੇਖੋ ਲਿਖਿਆ Angel One is one of the best core portfolio plays। ਇਹਨੂੰ ਖੋਲ ਲੈਂਦੇ ਆ। ਮੈਂ ਇਹ ਪੜ੍ਹਨਾ ਚਾਹੁੰਦਾ ਕਿ ਇਹ ਕੀ ਕਹਿ ਰਹੇ ਚੌਕਸੀ ਸਾਹਿਬ। ਸਪੈਸ਼ਲਿਟੀ ਕੈਮੀਕਲ ਸਟਾਕਸ ਬਾਰੇ ਕੁਝ ਦੱਸ ਰਹੇ, ਬਾਲਾਜੀ ਅਮੀਨਸ ਬਾਰੇ ਦੱਸ ਰਹੇ, ਤਾਂ ਤੁਸੀਂ ਇਹ ਸਾਰਾ ਪੜ੍ਹੋ। ਦੇਖੋ ਕਿੰਨੀ ਇਨਫੋਰਮੇਸ਼ਨ ਦੇ ਰਹੇ ਆ। ਠੀਕ ਹੈ ਜੀ, ਤਾਂ ਇਹ ਹੋ ਗਈਆਂ ਤਿੰਨ ਵੈਬਸਾਈਟ ਜਿਨ੍ਹਾਂ ਦਾ ਮੈਂ ਤੁਹਾਨੂੰ ਆਪਣੇ ਸਾਹਮਣੇ ਇੱਥੇ ਸਕਰੀਨ ਦੇ ਉੱਪਰ ਹੀ ਸਾਰਾ ਕੁਝ ਕਰਕੇ ਦਿਖਾਇਆ। ਠੀਕ ਹੈ ਜੀ, ਤਾਂ ਇਹ ਤਿੰਨ ਵੈਬਸਾਈਟ ਮੈਂ ਤੁਹਾਨੂੰ ਉੱਥੇ ਸਕਰੀਨ ਦੇ ਉੱਪਰ ਚਲਾ ਕੇ ਦਿਖਾਤੀਆਂ। ਇਸ ਤੋਂ ਬਿਨਾ ਹੋਰ ਵੀ ਵੈਬਸਾਈਟਸ ਨੇ ਜਿਨ੍ਹਾਂ ਦੇ ਵਿੱਚੋਂ ਹੈਗੀ ਹੈ N S E India, B S E India। ਤੁਸੀਂ ਉਹਨਾਂ ਦੇ ਉੱਪਰ ਜਾ ਕੇ ਮਤਲਬ ਸੇਮ ਹੀ ਪ੍ਰੋਸੀਜਰ ਤੁਸੀਂ ਖੋਲੋਗੇ, ਮੈਂ ਤੁਹਾਨੂੰ ਦਿਖਾਤਾ ਨਾ ਕਿ ਨਿਊਜ਼ ਲਿਖਿਆ ਹੋਊਗਾ, ਸਟਾਕਸ ਲਿਖਿਆ ਹੋਊਗਾ, ਤੁਸੀਂ ਉੱਥੇ ਜਾ ਕੇ ਉਹ ਸਾਰਾ ਡਾਟਾ ਉਵੇਂ ਦੇਖ ਸਕਦੇ ਹੋ। ਉਹਨਾਂ ਤੋਂ ਬਾਅਦ ਹੈਗੀ ਹੈ ਵੈਬਸਾਈਟ ਇੱਕ ਸਕਰੀਨਰ ਇੰਡੀਆ। ਸਕਰੀਨਰ ਇੰਡੀਆ ਦੇ ਉੱਪਰ ਜਾ ਕੇ ਵੀ ਤੁਹਾਨੂੰ ਬਹੁਤ ਸਾਰਾ ਇਨਫੋਰਮੇਸ਼ਨ ਮਿਲੂਗੀ। ਉਸ ਤੋਂ ਇਲਾਵਾ ਇਕਨੋਮਿਕ ਟਾਈਮਸ ਹੈ। ਇਕਨੋਮਿਕ ਟਾਈਮਸ ਮਨੀ ਕੰਟਰੋਲ ਤੋਂ ਬਾਅਦ ਸਭ ਤੋਂ ਜ਼ਿਆਦਾ ਯੂਜ਼ ਹੋਣ ਵਾਲੀ ਵੈਬਸਾਈਟ ਹੈਗੀ ਆ। ਉੱਥੇ ਤੁਹਾਨੂੰ ਮਤਲਬ ਇਹ ਸਾਰੀਆਂ ਵੈਬਸਾਈਟ ਜਿਹੜੀਆਂ ਨੇ ਨਾ, ਇਹ ਡਿਫਰੈਂਟ ਡਿਫਰੈਂਟ ਚੀਜ਼ਾਂ ਦੇ ਵਿੱਚ ਥੋੜੀ ਇਹਨਾਂ ਦੀ ਸਪੈਸ਼ਲਿਟੀ ਹੈ। ਜਿਵੇਂ ਮਨੀ ਕੰਟਰੋਲ ਆ, ਸਭ ਤੋਂ ਈਜ਼ੀ ਟੂ ਯੂਜ਼ ਹੈਗੀ, ਜਿਵੇਂ ਹੁਣ ਆਪਾਂ ਕਰਕੇ ਵੀ ਦੇਖਿਆ ਨਾ, ਇੱਕ ਹੀ ਪੇਜ ਦੇ ਉੱਪਰ ਆਪਾਂ ਨੂੰ ਕਿੰਨੀ ਸਾਰੀ ਇਨਫੋਰਮੇਸ਼ਨ ਦਿੱਤੀ। ਇਕਨੋਮਿਕ ਟਾਈਮਸ ਉਹ ਮਤਲਬ ਸਭ ਤੋਂ ਜ਼ਿਆਦਾ ਪਪੂਲਰ ਆ ਕਿ ਕੁਇਕਲੀ ਸਭ ਤੋਂ ਛੇਤੀ ਮਤਲਬ ਰੀਸੈਂਟ ਨਿਊਜ਼ ਨਾਲ ਦੀ ਨਾਲ ਹੀ ਉਹਨਾਂ ਦੇ ਉੱਪਰ ਆ ਜਾਂਦੀਆਂ, ਬੜਾ ਈਜ਼ੀਲੀ ਅਵੇਲੇਬਲ ਹੈਗੀਆਂ ਨੇ। ਰਕੇਸ਼ ਝੁੰਝੁਨਵਾਲਾ ਵੈਬਸਾਈਟ ਜਿਹੜੀ ਸੀਗੀ, ਉੱਥੇ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਜਿਹੜੀ ਬ੍ਰੋਕਰੇਜ ਹਾਊਸਸ ਦੀ research ਹੁੰਦੀ ਹੈ ਕਿਸੇ ਵੀ ਕੰਪਨੀ ਬਾਰੇ, ਉਹ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਫੈਕਟਸ ਐਂਡ ਫਿਗਰਸ ਜਿਹੜੀਆਂ ਮੈਂ ਬੋਲ ਦਿੰਦਾ ਹੁੰਦਾ, ਉਹ ਸਾਰੇ ਉੱਥੇ ਤੁਹਾਨੂੰ ਮਿਲ ਜਾਣਗੇ। ਠੀਕ ਹੋ ਗਿਆ। ਇਹਨਾਂ ਤੋਂ ਇਲਾਵਾ ਕੁਝ ਹੋਰ ਵੈਬਸਾਈਟ ਨੇ, ਇਹ ਜਿਹੜੀਆਂ ਮੈਂ ਤੁਹਾਨੂੰ ਹੁਣੇ ਤੱਕ ਬੋਲੀਆਂ ਨੇ ਇਸ ਮੂਮੈਂਟ ਤੱਕ, ਉਹ ਸਾਰੀਆਂ ਹੈਗੀਆਂ ਨੇ ਟੀਅਰ ਵਨ ਦੇ ਵਿੱਚ, ਮਤਲਬ ਬਹੁਤ ਜ਼ਿਆਦਾ ਵਧੀਆ। ਬਟ ਇਹਨਾਂ ਤੋਂ ਬਿਨਾ ਤੁਸੀਂ ਕਿਤੇ ਹੋਰ ਵੀ ਜਾ ਸਕਦੇ ਹੈਗੇ ਹੋ। ਕੁਝ ਵੈਬਸਾਈਟਸ ਹੋਰ ਨੇ ਜਿਨ੍ਹਾਂ ਦੇ ਵਿੱਚ ਹੈਗੀਆਂ Mint, Business Standards, Financial Express ਤੇ ਹਿੰਦੂ ਬਿਜ਼ਨਸ ਲਾਈਨ। ਇਹ ਵੈਬਸਾਈਟਸ ਨੇ। ਇਹਨਾਂ ਵੈਬਸਾਈਟਸ ਨੂੰ ਖੋਲੋ, ਨਿਊਜ਼ ਦੇ ਉੱਪਰ ਕਲਿੱਕ ਕਰੋ, ਸਟਾਕਸ ਦੇ ਉੱਪਰ ਕਲਿੱਕ ਕਰੋ, ਮਤਲਬ ਇੱਕ ਸਮੁੰਦਰ ਆ, ਜਸਟ ਡਾਈਵ ਇਨ, ਮਤਲਬ ਬਸ ਉਹਦੇ ਅੰਦਰ ਡੁਬਕੀ ਲਾ ਲਓ, ਪੜ੍ਹੀ ਚੱਲੋ, ਪੜ੍ਹੀ ਚੱਲੋ, ਪੜ੍ਹੀ ਚੱਲੋ, ਡਾਟਾ ਇਕੱਠਾ ਕਰੀ ਚੱਲੋ। ਜਿਵੇਂ ਤੁਹਾਨੂੰ ਪਿਛਲੇ ਵੀਡੀਓ 'ਚ ਬੋਲਿਆ ਸੀ ਕਿ ਮੈਂ ਰਜਿਸਟਰ ਰੱਖੇ ਹੋਏ ਹੈਗੇ, ਹੁਣ ਵੀ ਹੈਗੇ ਆ ਮੇਰੇ ਕੋਲੇ, ਹੁਣ ਵੀ ਮੈਂ ਅਪਡੇਟ ਹੁੰਦਾ ਰਹਿਣਾ ਰੱਖੇ ਹੋਏ। ਤੁਸੀਂ ਵੀ ਆਪਣਾ ਉਸੇ ਤਰ੍ਹਾਂ ਡਾਟਾ ਐਂਟਰੀ ਕਰੀ ਚੱਲੋ, ਕਲੈਕਸ਼ਨ ਕਰੀ ਚੱਲੋ। ਠੀਕ ਹੋ ਗਿਆ ਜੀ। ਤਾਂ ਇਹ ਸਾਰਾ ਹੈਗਾ ਤਾਮਝਾਮ।
ਜਿੱਥੋਂ ਆਪਾਂ ਨੂੰ ਇਹ ਸਾਰਾ ਕੁਝ ਪਤਾ ਲੱਗ ਸਕਦਾ। ਜਿੰਨਾ ਜ਼ਿਆਦਾ ਟਾਈਮ ਲਾਓਗੇ, ਜਿੰਨੇ ਜ਼ਿਆਦਾ ਪੇਜ ਕਾਲੇ ਕਰੋਗੇ, ਕਾਪੀਆਂ ਕਿਤਾਬਾਂ ਕਾਲੀਆਂ ਕਰੋਗੇ, ਉਨਾ ਜ਼ਿਆਦਾ ਤੁਹਾਨੂੰ ਸ਼ੇਅਰ ਮਾਰਕੀਟ ਬਾਰੇ ਪਤਾ ਲੱਗੂਗਾ। ਇਸ ਤੋਂ ਇਲਾਵਾ ਇੱਕ YouTube channel ਹੈਗਾ ਜਿਹੜਾ ਮੇਰਾ ਪਰਸਨਲ ਫੇਵਰੇਟ ਹੈਗਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਵਧੀਆ, ਜਿੱਥੋਂ ਮੈਨੂੰ ਬਹੁਤ ਹੀ ਜ਼ਿਆਦਾ ਇਨਫੋਰਮੇਸ਼ਨ ਮਿਲਦੀ ਹੈਗੀ ਆ। YouTube channel ਉਹ ਇੱਕ ਪੰਜਾਬੀ ਦਾ YouTube channel ਆ, ਸਟਾਕ ਮਾਰਕੀਟ di duniya ਕਰਕੇ। ਉੱਥੇ ਇੱਕ ਭਾਈ ਸਾਹਿਬ ਆਉਂਦੇ ਆ, ਖੱਬੀ ਪੱਗ ਬੰਨ੍ਹਦੇ ਆ ਉਹ ਤੇ ਐਨਕਾਂ ਲੱਗੀਆਂ ਹੁੰਦੀਆਂ, ਪਿੱਛੇ ਉਹਨਾਂ ਦੇ ਕਾਫੀ ਸਾਰੀਆਂ ਕਿਤਾਬਾਂ ਹੁੰਦੀਆਂ ਨੇ। ਠੀਕ ਹੋ ਗਿਆ, ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ। ਉਹ ਤਾਂ ਸੱਚ ਮੇਰੇ ਚੈਨਲ ਆ, ਮੈਂ ਭੁੱਲ ਗਿਆ, ਸੌਰੀ। ਠੀਕ ਹੋ ਗਿਆ ਜੀ, ਉਹ ਤਾਂ ਪਰ ਮੇਰਾ ਹੀ ਚੈਨਲ ਆ। ਹੁਣ ਦੇਖਦੇ ਹਾਂ ਇਹ ਸਾਰੀ ਇਨਫੋਰਮੇਸ਼ਨ ਤੋਂ ਬਾਅਦ ਤੁਹਾਨੂੰ ਮੇਰੀ ਕਿੰਨੀ ਕੁ ਲੋੜ ਪੈਂਦੀ ਆ। ਮੈਂ ਸ਼ਾਇਦ ਆਪਣੇ ਪੈਰਾਂ ਤੇ ਆਪੇ ਕੁਹਾੜੀ ਮਾਰੀ ਆ, ਬਟ ਫਿਰ ਵੀ ਮੈਂ ਤੁਹਾਨੂੰ ਕਹੂੰਗਾ ਕਿ ਮੇਰਾ ਚੈਨਲ ਦੇਖਦੇ ਰਹੋ, ਫਿਰ ਵੀ ਕੁਛ ਨਾ ਕੁਛ ਮੈਂ ਤੁਹਾਡੇ ਲਈ ਨਵਾਂ ਕੁਛ ਲੈ ਕੇ ਆਉਂਦਾ ਰਹੂੰਗਾ। ਠੀਕ ਹੋ ਗਿਆ। ਤੇ ਜੇ ਤੁਹਾਨੂੰ ਅੱਜ ਦਾ ਮੇਰੀ ਇਹ ਜਾਣਕਾਰੀ, ਮੇਰੀ ਇਹ ਨੌਲੇਜ ਤੁਹਾਨੂੰ ਤੁਹਾਡੀ ਕਿਸੇ ਹੈਲਪ ਕਰੂਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।